ਮੋਹਾਲੀ ਨਗਰ ਨਿਗਮ ਦੀਆਂ ਸੀਮਾਵਾਂ ਦਾ ਵਿਸਥਾਰ ਕਰਨ ਦੇ ਫੈਸਲੇ ਦੇ ਵਿਰੋਧ ਵਿੱਚ ਚੌਦਾਂ ਪਿੰਡਾਂ ਦੀਆਂ ਪੰਚਾਇਤਾਂ ਨੇ ਸਾਂਝੀ ਪ੍ਰੈਸ ਕਾਨਫਰੰਸ ਕਰਕੇ ਇੱਕ ਵੱਡਾ ਐਲਾਨ ਕੀਤਾ। ਪੰਚਾਇਤਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਸਰਕਾਰ ਨੇ ਪੰਚਾਇਤਾਂ ਨਾਲ ਸਲਾਹ ਕੀਤੇ ਬਿਨਾਂ ਪਿੰਡਾਂ ਨੂੰ ਨਿਗਮ ਵਿੱਚ ਸ਼ਾਮਲ ਕਰਕੇ ਇੱਕ ਤਾਨਾਸ਼ਾਹੀ ਫਰਮਾਨ ਜਾਰੀ ਕੀਤਾ, ਜੋ ਕਿ ਅਸਵੀਕਾਰਨ ਯੋਗ ਹੈ। ਜੇਕਰ ਸਰਕਾਰ ਨੋਟੀਫਿਕੇਸ਼ਨ ਵਾਪਸ ਨਹੀਂ ਲੈਂਦੀ ਤਾਂ ਉਹ ਦਸ ਦਸੰਬਰ ਨੂੰ ਹਲਕੇ ਦੇ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਲੈ ਕੇ ਏਅਰਪੋਰਟ ਰੋਡ ਨੂੰ ਕਰਨਗੇ ਜਾਮ। ਉਹਨਾਂ ਨੇ ਕਿਹਾ ਕਿ ਲੋੜ ਪੈਣ ਤੇ ਅਦਾਲਤ ਦਾ ਦਰਵਾਜ਼ਾ ਵੀ ਖੜਕਾਉਣਗੇ। ਆਪਣੀ ਹੀ ਸਰਕਾਰ ਦੇ ਖਿਲਾਫ ਹੋਏ ਚੌਦਾਂ ਪਿੰਡਾਂ ਦੇ ਸਰਪੰਚ ਅਤੇ ਵਸਨੀਕ।
ਜੀ, ਅਸੀਂ ਅੱਜ ਚੌਦਾਂ ਪਿੰਡਾਂ ਦੇ ਸਰਪੰਚ, ਸਾਰੇ ਸਰਪੰਚ ਸਾਹਿਬਾਨ ਇੱਥੇ ਇਕੱਠੇ ਹੋਏ ਆ। ਅਸੀਂ ਇੱਕ ਅ, ਜਿਹੜਾ ਸੰਘਰਸ਼ ਹੈਗਾ ਉਹ ਵਿੱਢਿਆ ਹੈ। ਜਿਵੇਂ ਕਿ ਮੋਹਾਲੀ ਕਾਰਪੋਰੇਸ਼ਨ ਨੇ ਆਪਣੀ ਹੱਦਬੰਦੀ ਵਧਾਈ ਹੈ, ਉਸ ਹੱਦਬੰਦੀ ਦੇ ਵਿੱਚ ਇਹਨਾਂ ਨੇ ਅ, ਕੀ ਕੀਤਾ ਹੈ ਕਿ ਸਾਡੇ ਪੰਦਰਾਂ ਪਿੰਡ ਸ਼ਾਮਲ ਕੀਤੇ ਹੈ। ਉਹਨਾਂ ਬਾਰੇ ਅਸੀਂ ਤੁਹਾਨੂੰ ਡਿਟੇਲ 'ਚ ਦੱਸਾਂਗੇ। ਪਹਿਲਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ ਸਾਰੇ ਮੀਡੀਆ ਦਾ, ਜਿਨ੍ਹਾਂ ਨੇ ਇਸ ਸੰਘਰਸ਼ ਦੇ ਵਿੱਚ ਸਾਡਾ ਮਤਲਬ ਸਾਡੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਸਾਡਾ ਅੱਜ ਇੱਥੇ ਆ ਕੇ ਸਾਥ ਦਿੱਤਾ। ਅਸੀਂ ਸਾਰੇ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਸਾਰੇ ਸਰਪੰਚਾਂ ਪੰਚਾਇਤਾਂ ਵੱਲੋਂ ਤੇ ਪਿੰਡਾਂ ਵੱਲੋਂ। ਪਹਿਲੀ ਗੱਲ, ਜਿਹੜਾ ਅੱਜ ਅਸੀਂ ਇਹ ਆਪਣਾ ਇੱਥੇ ਪ੍ਰੈਸ ਕਾਨਫਰੰਸ ਰੱਖੀ ਹੈ, ਇਹ ਬਿਲਕੁਲ ਕਿਸੇ ਰਾਜਨੀਤੀ ਅ, ਰਾਜਨੀਤਿਕ ਜਾਂ ਕਿਸੇ ਚੀਜ਼ ਤੋਂ ਪ੍ਰਭਾਵਿਤ ਨਹੀਂ ਹੈ। ਅਸੀਂ ਪੀੜਤ ਹਾਂ ਪੂਰੇ, ਅ, ਮਤਲਬ ਇਹ ਇਕੱਲਾ ਇਹ ਨਹੀਂ ਕਿ ਅਸੀਂ ਪ- ਸਰਪੰਚ ਹੈ ਪੰਚਾਇਤਾਂ ਵੱਲੋਂ, ਨਹੀਂ, ਇਹ ਅਸੀਂ ਪੂਰੇ ਆਪਣੇ ਪਿੰਡਾਂ 'ਚ ਇ- ਇਕੱਠ ਰੱਖੇ ਹੈ, ਕਿਉਂਕਿ ਤੀਹ ਤਰੀਕ ਦੀ ਨੋਟੀਫਿ ਅਠਾਈ ਦੀ ਨੋਟੀਫਿਕੇਸ਼ਨ ਹੋਈ ਹੋਈ ਹੈ ਤੇ ਨੋਟੀਫਿਕੇਸ਼ਨ ਤੋਂ ਬਾਅਦ ਅਸੀਂ ਪੂਰੇ ਆਪਣੇ ਪਿੰਡਾਂ ਦੇ ਵਿੱਚ ਵਿਚਾਰ ਕੀਤਾ, ਲੋਕਾਂ ਨੂੰ ਇਕੱਠੇ ਕੀਤਾ। ਉਹ ਲੋਕਾਂ ਨੂੰ ਅਸੀਂ ਜਦੋਂ ਇਕੱਠੇ ਕਰਕੇ ਉਹਨਾਂ ਦੇ ਵਿਚਾਰ ਲਏ ਤਾਂ ਜ਼ਿਆਦਾਤਰ ਬਹੁਮਤ 'ਚ ਲੋਕਾਂ ਨੇ ਕਾਰਪੋਰੇਸ਼ਨ ਦਾ ਵਿਰੋਧ ਕੀਤਾ ਹੈ। ਅਸੀਂ ਉਸ ਵਿਰੋਧ ਨੂੰ ਲੈ ਕੇ ਉਹਨਾਂ ਦੀ ਨੁਮਾਇੰਦਗੀ ਕਰਨ ਅੱਜ ਇੱਥੇ ਪਹੁੰਚੇ ਹਾਂ ਜੀ, ਜਿਹਦੇ 'ਚ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਸਾਡੇ ਕੋਲ ਕੁਝ ਚੀਜ਼ਾਂ ਇੱਦਾਂ ਦੀਆਂ ਹੈ, ਉਹਦੇ 'ਚ ਅਸੀਂ ਤੁਹਾਨੂੰ ਬਰੀਫ ਕਰਾਉਣਾ ਚਾਹੁੰਦੇ ਹਾਂ ਕਿ ਹੈ ਕੀ ਹੈ, ਅਸਲ ਮੁੱਦਾ ਕੀ ਹੈ।
ਪਹਿਲਾਂ ਪਿੰਡਾਂ ਦੇ ਨਾਂ ਲੈ ਲਓ ਜੀ, ਕਿਹੜੇ ਕਿਹੜੇ ਪਿੰਡ ਸਿਸਟਮ ਨੇ?
ਮੇਰਾ ਪਿੰਡ ਬੱਲੋ ਮਾਜਰਾ ਜੀ, ਮੈਂ ਬੱਲੋ ਮਾਜਰਾ ਸਰਪੰਚ।
ਚੌਦਾਂ ਪਿੰਡ ਸ਼ੁਰੂ ਤੋਂ ਸ਼ੁਰੂ ਤੋਂ ਦੱਸ ਦਿਓ ਪੰਦਰਾਂ ਪਿੰਡ।
ਹਾਂਜੀ, ਅਹ ਇੱਧਰ ਅਹ ਮਨੌਲੀ ਤੋਂ, ਅਹ ਮੌਲੀ ਤੋਂ ਜੀ,
ਮੌਲੀ ਬੈਦਵਾਨਾ ਜੀ, ਸੰਭਾਲ ਕੇ ਪਿੰਡ ਹੈ, ਨਾਨੋ ਮਾਜਰਾ ਜੀ, ਚਿੱਲਾ ਜੀ, ਰੁੜਕਾ ਜੀ, ਬੱਲੋ ਮਾਜਰਾ, ਇਹ ਆਪਣਾ ਬਲੌਂਗੀ ਹੈ ਜੀ, ਗ੍ਰੀਨ ਇਨਕਲੇਵ ਹੈ, ਚੱਪਰ ਚਿੜੀ ਖੁਰਦ ਹੈ, ਚੱਪਰ ਚਿੜੀ ਕਲਾਂ ਹੈ ਜੀ, ਲਾਂਡਰਾ ਹੈ ਜੀ, ਨਿਊ ਲਾਂਡਰਾ ਹੈ ਜੀ, ਇੱਕ ਦੋ ਪਿੰਡ ਹੋਰ ਨੇ।
ਲਾਂਡਰਾ। ਹੋ ਸਕਦਾ ਜੀ ਕੋਈ ਅਸੀਂ ਪਿੰਡ ਦੱਸਣ ਤੋਂ ਰਹਿ ਗਏ ਹੋਈਏ, ਪਰ ਪਿੰਡ ਜਿਹੜੇ ਹੈਗੇ ਆ ਉਹ ਸਾਰਿਆਂ ਨੂੰ ਕਲੀਅਰ ਹੈਗੇ ਆ। ਅਸਲ 'ਚ ਇੱਕ ਇਹ ਮਤਾ ਜਿਹੜਾ ਹੈਗਾ ਜੀ, ਇਹ ਇਹਨਾਂ ਨੇ ਮਤਾ ਪਾਇਆ ਸੀਗਾ ਅਹ, ਨਗਰ ਨਿਗਮ ਨੇ, ਪੱਚੀ ਨੰਬਰ ਮਤਾ ਜੀ ਇਹਦਾ ਅਠਾਈ ਛੇ ਦੋ ਹਜ਼ਾਰ ਇੱਕੀ ਦਾ। ਇਸ ਮਤੇ ਦੇ ਵਿੱਚ ਇਹ ਅਹ, ਕੀ ਕਰਦੇ ਆ ਜੀ, ਅਹ, ਇੱਕ ਲੜੀ ਨੰਬਰ ਇੱਕ ਤੋਂ ਸੱਤ ਤੱਕ ਦੇ ਇੱਕ ਕਾਲਮ ਤਿਆਰ ਕਰਦੇ ਆ ਜੀ। ਉਸ ਕਾਲਮਾਂ ਦੇ ਵਿੱਚ ਪਿੰਡਾਂ ਦੇ ਵੇਰਵੇ ਦਿੱਤੇ ਜਾਂਦੇ ਆ, ਜਿਹਦੇ 'ਚ ਇਹ ਅਹ, ਮੇਰੇ ਯਾਨੀ ਕਿ ਮੇਰੇ ਆਪਣੇ ਪਿੰਡ ਦੀ ਗੱਲ ਕਰਾਂ ਮੈਂ, ਨੰਬਰ ਇੱਕ, ਲੜੀ ਨੰਬਰ ਇੱਕ 'ਚ ਲਿਖਦੇ ਆ ਬੱਲੋ ਮਾਜਰਾ ਨੂੰ ਛੱਡ ਕੇ।
ਉਸ ਮਤੇ ਦੇ ਵਿੱਚ ਇਹਨਾਂ ਨੇ ਬਿਲਕੁਲ ਬੱਲੋ ਮਾਜਰਾ ਨੂੰ ਛੱਡਿਆ ਸੀਗਾ। ਨੰਬਰ ਦੋ ਤੇ ਇਹਨਾਂ ਨੇ ਲਿਆ ਬੜਮਾਜਰਾ ਤੇ ਬੜਮਾਜਰਾ ਕਲੋਨੀ, ਜਿਹੜੀ ਕਿ ਇਸ ਮਤੇ ਦੇ ਵਿੱਚ ਹੈ ਉਹਨਾਂ ਦੇ ਨਾਮ ਤੇ, ਪਰ ਅੱਜ ਉਹ ਪਿੰਡ ਇਹਦੇ 'ਚ ਨਹੀਂ ਲਏ ਗਏ ਕਾਰਪੋਰੇਸ਼ਨ 'ਚ। ਤੇ ਲੜੀ ਨੰਬਰ ਚਾਰ ਦੇ ਵਿੱਚ ਹੱਦ ਵਸਤ ਨੰਬਰ ਸਤਾਈ ਪਿੰਡ ਦਾਊ, ਦਾਊ ਨੂੰ ਵੀ ਇਹਨਾਂ ਨੇ ਇਹਦੇ 'ਚ ਮਤੇ 'ਚ ਮੈਂਸ਼ਨ ਕੀਤਾ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਹ ਚੀਜ਼ਾਂ ਜਿਹੜੀਆਂ ਜਾਂ ਤਾਂ ਜੇ ਉਹਨਾਂ ਨੇ ਇਸ ਮਤੇ ਨੂੰ ਕੰਸੀਡਰ ਕੀਤਾ ਹੈ ਤਾਂ ਇਸ ਮਤੇ ਦੇ ਬਿਹਾਫ ਤੇ ਜਿਹੜੇ ਪਿੰਡ ਪਾਣੇ ਸੀ ਉਹ ਕਿਉਂ ਨਹੀਂ ਪਾਏ, ਜਿਹੜੇ ਪਿੰਡਾਂ ਦੇ ਨਾਮ ਨਹੀਂ ਸੀ ਉਹ ਕਿਉਂ ਨਹੀਂ ਛੱਡੇ ਗਏ? ਪਹਿਲੀ ਗੱਲ ਤਾਂ ਇਹ। ਤੇ ਫਿਰ ਇੱਕ ਨੋਟ ਦੇ ਵਿੱਚ ਚੀਜ਼ ਲਿਖਦੇ ਆ ਜੀ, ਜਿਹੜਾ ਇਸ ਮਤੇ ਦਾ ਨੋਟ ਇਹ ਬਣਾਉਂਦੇ ਆ ਕਿ ਕੁਝ ਪਿੰਡਾਂ ਨੇ ਜਿਹੜੇ ਇੱਕ ਤੋਂ ਚਾਰ ਤੱਕ ਹੈ ਉਹਦੇ 'ਚ ਮਤੇ ਦਿੱਤੇ ਆ, ਕਿਆ ਉਹਨਾਂ ਮਤਿਆਂ ਨੂੰ, ਪੰਚਾਇਤਾਂ ਦੇ ਮਤਿਆਂ ਨੂੰ ਇਹਨਾਂ ਨੇ ਕਲੀਅਰ ਦੇਖਿਆ ਜਾਂ ਉਹਨਾਂ ਨੂੰ ਚੰਗੀ ਤਰ੍ਹਾਂ ਵਾਚਿਆ ਨਹੀਂ ਵਾਚਿਆ? ਕਿਉਂਕਿ ਮੈਂ ਉਹਦੇ ਬਾਰੇ ਬਾਅਦ ਚ ਗੱਲ ਕਰਾਂਗਾ ਕਿ ਕਈ ਮਤਿਆਂ 'ਚ ਬਹੁਤ ਸਾਰੀਆਂ ਕਮੀਆਂ ਜਿਹੜੇ ਪੰਚਾਇਤਾਂ ਨੇ ਪਾ ਕੇ ਦਿੱਤੀਆਂ, ਕਈਆਂ ਦੇ ਕੋਰਮ ਪੂਰੇ ਨਹੀਂ ਹੈਗੇ ਉਹਨਾਂ ਮਤਿਆਂ ਦੇ, ਤੇ ਕਈ ਮਤੇ ਜਿਹੜੇ ਆ ਉਹ ਰਾਜਨੀਤਿਕ ਤੌਰ ਤੇ ਉਹਨਾਂ ਨੂੰ ਪ੍ਰੈਸ਼ਰ ਪਾ ਕੇ ਪ੍ਰਭਾਵਿਤ ਕਰਕੇ ਉਹਨਾਂ ਤੋਂ ਉਹ ਮਤੇ ਪਵਾਏ ਗਏ। ਅਗਲੀ ਗੱਲ ਜਿਹੜੀ ਉਸੇ ਨੋਟ ਦੇ ਵਿੱਚ ਕੀ ਲਿਖਦੇ ਆ ਜੀ ਕਿ ਜਿਹੜੀਆਂ ਪੰਚਾਇਤਾਂ ਦੀਆਂ ਸ਼ਾਮਲਾਟ ਜ਼ਮੀਨਾਂ ਹੈ, ਜਿਹੜੀ ਵੈਸੇ ਵੀ ਕਲੀਅਰ ਹੈ ਕਿ ਕਾਰਪੋਰੇਸ਼ਨ ਦੇ ਵਿੱਚ ਹੀ ਚਲੇ ਜਾਂਦੇ ਜਦੋਂ ਪਿੰਡ ਕਾਰਪੋਰੇਸ਼ਨ ਚਲੇ ਜਾਂਦੇ, ਤੇ ਜਿਹੜੀਆਂ ਪਹਿਲਾਂ ਆਲਰੇਡੀ ਪਿੰਡ ਜਿਹੜੇ ਕਾਰਪੋਰੇਸ਼ਨ ਦੇ ਵਿੱਚ ਹੈਗੇ ਆ, ਕਿਆ ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ ਉਹਨਾਂ ਜ਼ਮੀਨਾਂ ਦਾ ਕੀ ਕੀਤਾ ਗਿਆ? ਹੁਣ ਜਿਹੜੀਆਂ ਸਾਡੀਆਂ ਅਰਬਾਂ ਰੁਪਏ ਦੀਆਂ ਜ਼ਮੀਨਾਂ ਹੈ, ਇਹਨਾਂ ਜ਼ਮੀਨਾਂ ਦੇ ਵਿੱਚ ਸਾਡੀ ਅਕਵਾਇਰ ਹੋਈਆਂ ਜ਼ਮੀਨਾਂ ਜਿਹੜੇ ਗਮਾਡਾ ਨੇ ਅਕਵਾਇਰ ਕਰੀਆਂ, ਉਹਦੇ 'ਚ ਸਾਡੀਆਂ ਜਿਹੜੇ ਅਵਾਰਡ ਮਨੀਆਂ ਸੀਗੀਆਂ, ਉਹ ਅਵਾਰਡ ਮਨੀਆਂ ਸਾਨੂੰ ਦੋ ਹਜ਼ਾਰ ਤੇਈ ਤੋਂ ਅੱਜ ਤੱਕ ਸਾਨੂੰ ਨਹੀਂ ਦਿੱਤੀਆਂ ਗਈਆਂ ਪੰਚਾਇਤਾਂ ਨੂੰ। ਉਹ ਕਿਉਂ ਨਹੀਂ ਦਈਆਂ? ਕਿਉਂਕਿ ਇਹਨਾਂ ਦਾ ਪਹਿਲਾਂ ਹੀ ਇਹ ਪ੍ਰੀ ਪਲਾਨ ਸੀਗਾ ਕਿ ਅਸੀਂ ਜਿਹੜੇ ਪੈਸੇ ਆ ਅਵਾਰਡ ਮਨੀਆਂ ਦੇ ਕਿਵੇਂ ਹੜੱਪਣੇ ਆ ਤੇ ਕਿਵੇਂ ਅਸੀਂ ਜਿਹੜੀਆਂ ਪੰਚਾਇਤਾਂ ਦੀਆਂ ਕਰੋੜਾਂ ਰੁਪਏ ਦੀਆਂ ਜ਼ਮੀਨਾਂ ਉਹ ਕਿਵੇਂ ਹੜੱਪਣੀਆਂ, ਉਸ ਸੰਬੰਧ ਵਿੱਚ ਇਹਨਾਂ ਨੇ ਕੀਤਾ। ਉਹ ਤੋਂ ਬਾਅਦ ਇਹਨਾਂ ਨੇ ਇੱਕ ਅਨੁਸੂਚਨਾ ਜਿਹੜੀ ਹੈ ਸੋਲਾਂ ਸੌ ਤਿੰਨ ਨੰਬਰ ਉਹ ਇਹਨਾਂ ਨੇ ਬਣਾਈ, ਤੇ ਉਹਦੇ ਵਿੱਚ ਵੀ ਸਾਡੇ ਜਿਹੜੇ ਪਿੰਡ ਹੈ ਉਹਨਾਂ ਕਈ ਪਿੰਡਾਂ ਦੇ ਨਾਮ ਜਿਹੜੇ ਉਹਦੇ ਵਿੱਚ ਨਹੀਂ ਮਤਲਬ ਸ਼ਾਮਲ ਸੀ, ਨਹੀਂ ਦਰਜ ਸੀਗੇ ਉਹਦੇ 'ਚ। ਤੇ ਉਹ ਤੋਂ ਬਾਅਦ ਇਹਨਾਂ ਨੇ ਇੱਕ ਫਿਰ ਜਿਹੜੀ ਅਧਿਸੂਚਨਾ ਹੈ ਉਹ ਫਿਰ ਇੱਕ ਹੋਰ ਬਣਾਈ ਹੈ ਇਹਨਾਂ ਨੇ
ਜਿਹੜੀ ਇੱਕ ਮਹੀਨਾ ਪਹਿਲਾਂ।
ਵੀਹ ਗਿਆਰਾਂ ਨੂੰ ਵੀਹ ਗਿਆਰਾਂ ਨੂੰ ਇੱਕ ਸੁਣਵਾਈ ਰੱਖੀ ਸੀ ਇਹਨਾਂ, ਨਿੱਜੀ ਸੁਣਵਾਈ। ਉਹ ਸੁਣਵਾਈ ਦੇ ਵਿੱਚ ਜਦੋਂ ਦੇਖੋ ਪਹਿਲਾਂ ਜਿਹੜੀਆਂ ਅਧਿਸੂਚਨਾ ਸੀਗੀਆਂ ਉਹਨਾਂ 'ਚ ਸਾਡੇ ਨਾਂ ਹੀ ਸ਼ਾਮਲ ਨਹੀਂ ਸੀ, ਅਸੀਂ ਇਤਰਾਜ਼ ਕੀ ਦੇਣਾ ਸੀ? ਇਤਰਾਜ਼ ਅਸੀਂ ਤਾਂ ਦਿੰਦੇ ਜੇ ਉਹਨਾਂ 'ਚ ਸਾਡੇ ਪਿੰਡਾਂ ਦੇ ਨਾਮ ਹੁੰਦੇ। ਉਹ ਤੋਂ ਬਾਅਦ ਇਹਨਾਂ ਨੇ ਇੱਕ ਸੁਣਵਾਈ ਰੱਖੀ ਹੈ ਜੀ, ਪਹਿਲਾਂ ਇਤਰਾਜ਼ ਮੰਗੇ ਜੀ ਵੀਹ ਦਸ ਪੱਚੀ ਨੂੰ, ਇਤਰਾਜ਼ ਮੰਗੇ ਉਹਨਾਂ ਤੋਂ ਜਿਨ੍ਹਾਂ ਨੇ ਜਿਨ੍ਹਾਂ ਨੂੰ ਸੀਗਾ ਵੀ ਸਾਡੇ ਪਿੰਡ ਨਹੀਂ ਪਏ, ਜਿਵੇਂ ਟੀ ਡੀ ਸੀ ਟੀ ਸੀ ਉਹਨਾਂ ਨੇ ਆਪਣੇ ਇਤਰਾਜ਼ ਦੇ ਦਿੱਤੇ, ਪਰ ਅਸੀਂ ਨਹੀਂ ਦੇ ਕਿਉਂਕਿ ਸਾਡੇ ਨਾਮ ਨਹੀਂ ਸੀਗੇ ਇਹਦੇ ਵਿੱਚ। ਉਹ ਤੋਂ ਬਾਅਦ ਵੀਹ ਗਿਆਰਾਂ ਨੂੰ ਸੁਣਵਾਈ ਕਰੀ। ਇਹ ਜਿਹੜੀ ਸੁਣਵਾਈ ਹੈਗੀ ਹੈ ਕਮਿਸ਼ਨਰ ਸਾਹਿਬ ਵੱਲੋਂ ਨਗਰ ਨਿਗਮ ਮੋਹਾਲੀ ਵੱਲੋਂ ਕੀਤੀ ਗਈ ਹੈ। ਉਹ ਸੁਣਵਾਈ ਦੇ ਵਿੱਚ ਸਾਨੂੰ ਬਿਲਕੁਲ ਜਿਹੜੀਆਂ ਨਵੀਆਂ ਚੁਣੀਆਂ ਪੰਚਾਇਤਾਂ ਸੀ ਉਹਨਾਂ ਨੂੰ ਆਪਣੇ ਭਰੋਸੇ ਵਿੱਚ ਲੈਂਦੇ, ਸਾਨੂੰ ਦੱਸਦੇ ਜੋ ਵੀ ਚੀਜ਼ਾਂ ਹੈ ਸੀ ਵੀ ਸਾਨੂੰ ਪਿੰਡਾਂ ਨੂੰ ਲੈਣਾ, ਅਸੀਂ ਪਿੰਡਾਂ ਨਾਲ ਗੱਲ ਕਰਦੇ, ਗ੍ਰਾਮ ਸਭਾ ਦੀਆਂ ਉੱਥੇ ਇਜਲਾਸ ਸੱਦਦੇ, ਉਹਦੇ ਵਿੱਚ ਅਸੀਂ ਇਹ ਚੀਜ਼ਾਂ ਕਲੀਅਰ ਕਰਦੇ, ਪਿੰਡ ਵਾਸੀਆਂ ਨੂੰ ਦੱਸਦੇ। ਅਗਰ ਪਿੰਡ ਇਹਦੇ ਵਿੱਚ ਸ਼ਾਮਲ ਹੋਣ ਨੂੰ ਯੈਸ ਕਰਦੇ ਤਾਂ ਅਸੀਂ ਵੀ ਮਤਲਬ ਪੰਚਾਇਤਾਂ ਵੱਲੋਂ ਮਤਾ ਪਾ ਕੇ ਦਿੰਦੇ ਬਿਲਕੁਲ ਕਾਰਪੋਰੇਸ਼ਨ 'ਚ ਪੈਣ ਲਈ। ਜੇ ਲੋਕ ਇਤਰਾਜ਼ ਕਰਦੇ ਤਾਂ ਅਸੀਂ ਮਨਾ ਕਰ ਦਿੰਦੇ, ਪਰ ਸਾਨੂੰ ਨਹੀਂ ਸੁਣਿਆ ਗਿਆ ਉਹ ਸੁਣਵਾਈ 'ਚ। ਸਭ ਤੋਂ ਬੜੀ ਜਿਹੜੀ ਗੱਲ ਹੈਗੀ ਹੈ ਕਿ ਜਿਹੜੀ ਉਹ ਨਿੱਜੀ ਸੁਣਵਾਈ ਹੋਈ ਹੈ, ਉਹ 'ਚ ਕਿਸੇ ਪੰਚਾਇਤ ਨੂੰ, ਕਿਸੇ ਪਿੰਡ ਨੂੰ ਸ਼ਾਮਲ ਨਹੀਂ ਕੀਤਾ ਗਿਆ। ਉਹ ਤੋਂ ਬਾਅਦ ਜੀ ਵੀਹ ਵੀਹ ਗਿਆਰਾਂ ਦੀ ਸੁਣਵਾਈ ਤੋਂ ਬਾਅਦ ਇਹ ਕੀ ਕਰਦੇ ਆ ਜੀ, ਅਠਾਈ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੰਦੇ ਆ। ਔਰ ਅਗਲੇ ਦਿਨ ਕੀ ਹੈ, ਸ਼ਨੀਵਾਰ, ਸ਼ਨੀਵਾਰ ਨੂੰ ਵੈਸੇ ਛੁੱਟੀ ਹੁੰਦੀ ਹੈ ਸਾਰੇ ਡਿਪਾਰਟਮੈਂਟਾਂ ਨੂੰ, ਪਰ ਐਡੀ ਕਾਹਲੀ ਕਿਆ ਪੈਗੀ ਵੀ ਇਹ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਸੁਣਵਾਈ ਕਰਕੇ ਇਹਨਾਂ ਨੇ ਨੋਟੀਫਿਕੇਸ਼ਨ ਕਰਤੀ, ਐਡੀ ਕਿਆ ਕਾਹਲ ਸੀਗੀ ਇਹਨਾਂ ਨੂੰ? ਇੱਕ ਤਾਂ ਅਸੀਂ ਉਹ ਸਵਾਲ ਸਾਡਾ ਜਿਹੜਾ ਹੈਗਾ ਸਰਕਾਰ ਨੂੰ ਤੇ ਜਿਹੜੀ ਸਥਾਨਕ ਸਰਕਾਰ ਹੈਗੀ ਉਹਨੂੰ ਸਾਡਾ ਇਹ ਸਵਾਲ ਹੈ। ਤੇ ਅਗਲੀ ਜਿਹੜੀ ਗੱਲ ਹੈ ਜੀ, ਅਸੀਂ ਕਿਉਂ ਇੱਕ ਨਾ ਇਹਨਾਂ ਨੇ ਨਕਸ਼ਾ ਦਿੱਤਾ ਸੀਗਾ ਜੀ ਨਾਲ, ਉਹ ਨਕਸ਼ੇ ਨੂੰ ਮੇਰਾ ਖਿਆਲ ਹੈ ਕੋਈ ਵੈਸੇ ਤਾਂ ਜਿੰਨੀਆਂ ਵੀ ਇਹ ਸੀਗੀਆਂ ਇਹਨਾਂ ਦੀਆਂ ਅਧਿਸੂਚਨਾ, ਉਹਦੇ ਵਿੱਚ ਕਿਤੇ ਵੀ ਇਹਨਾਂ ਨੇ ਨਹੀਂ ਕਿਹਾ ਕਿ ਅਸੀਂ ਕੋਈ ਨਕਸ਼ਾ ਨਾਲ ਨੱਥੀ ਕਰ ਰਹੇ ਹਾਂ। ਕੋਈ ਨਕਸ਼ਾ ਨਾਲ ਨੱਥੀ ਨਹੀਂ ਸੀਗਾ ਜਿਹਨੂੰ ਅਸੀਂ ਦੇਖਦੇ ਜਾਂ ਕਿਸੇ ਟੈਕਨੀਕਲ ਬੰਦੇ ਨੂੰ ਦਿਖਾ ਲੈਂਦੇ। ਤੇ ਉਹ ਨਕਸ਼ੇ ਦੇ ਵਿੱਚ ਜੋ ਚੀਜ਼ਾਂ ਹੈਗੀਆਂ, ਮੇਰਾ ਖਿਆਲ ਹੈ ਕੋਈ ਆਮ ਬੰਦਾ ਨਹੀਂ ਸਮਝ ਸਕਦਾ ਉਹਨਾਂ ਪੁਆਇੰਟਾਂ ਨੂੰ। ਉਹਨੇ ਪੁਆਇੰਟ ਲਾਏ ਆ, ਇੱਕ ਪੱਪੇ ਤੋਂ ਇੱਥੇ ਤੱਕ ਉਹ ਇਹ ਉਹ ਕਰਕੇ ਇਹਨਾਂ ਨੇ ਪੁਆਇੰਟ ਲਾਏ ਆ, ਜਿਨ੍ਹਾਂ ਨੂੰ ਇੱਕ ਟੈਕਨੀਕਲ ਬੰਦਾ ਹੀ ਸਮਝ ਸਕਦਾ, ਵੈਸੇ ਆਮ ਬੰਦਾ ਨਹੀਂ ਉਹਨਾਂ ਚੀਜ਼ਾਂ ਨੂੰ ਦੇਖ ਸਕਦਾ ਜਾਂ ਸਮਝ ਸਕਦਾ। ਇਹ ਸਾਨੂੰ ਜਿਹੜੀ ਪ੍ਰੋਬਲਮ ਆ, ਅਸੀਂ ਆਪਣੇ ਇਤਰਾਜ਼ ਨਹੀਂ ਦਰਜ ਕਰ ਸਕੇ, ਇਹ ਸਾਨੂੰ ਮੇਨ ਪ੍ਰੋਬਲਮ ਆਈ ਆ। ਉਹ ਤੋਂ ਬਾਅਦ ਗੱਲ ਹੈ ਜੀ ਕਿ ਸਾਡੀਆਂ ਜਿਹੜੀਆਂ ਜ਼ਮੀਨਾਂ ਏ, ਉਹ ਜ਼ਮੀਨਾਂ ਨੂੰ ਜਿਹੜਾ ਇਹਨਾਂ ਨੇ ਹੜੱਪਣ ਵਾਸਤੇ ਇਹ ਐਡਾ ਬੜਾ ਅਡੰਬਰ ਰਚਿਆ ਏ, ਇਹ ਪਹਿਲਾਂ ਤੋਂ ਹੀ ਸ਼ੁਰੂ ਤੋਂ ਇਹਨਾਂ ਦੀ ਅੱਖ ਸੀਗੀ ਸਾਡੀਆਂ ਜ਼ਮੀਨਾਂ ਤੇ, ਉਹੀ ਜ਼ਮੀਨਾਂ ਹੜੱਪਣ ਵਾਸਤੇ ਇਹਨਾਂ ਨੇ ਸਾਰੀ ਪਲਾਨਿੰਗ ਕੀਤੀ ਹੈ। ਜਦ ਕਿ ਜਿਹੜੀ ਕਾਰਪੋਰੇਸ਼ਨ ਹੈ ਉਹ ਪਹਿਲੇ ਅਸਮਰਥ ਹੈਗੀ ਹੈ ਮੋਹਾਲੀ ਸ਼ਹਿਰ ਨੂੰ ਡਿਵੈਲਪ ਕਰਨ ਵਿੱਚ, ਕਿਉਂਕਿ ਦੇਖੋ ਜਗ੍ਹਾ ਜਗ੍ਹਾ ਕੂੜੇ ਦੇ ਢੇਰ ਲੱਗੇ ਹੋਏ ਆ, ਜਗ੍ਹਾ ਜਗ੍ਹਾ ਤੇ ਗੰਦਗੀ ਫੈਲੀ ਹੋਈ ਹੈ, ਇਹਨਾਂ ਕੋਲ ਅੱਜ ਤੱਕ ਉਹਦਾ ਕੋਈ ਸਹੀ ਜਿਹੜਾ ਨਿਪਟਾਰਾ ਨਹੀਂ ਹੋਇਆ ਹੈਗਾ। ਹੁਣ ਆ ਪਿੱਛੇ ਬਲੌਂਗੀ ਦੇ ਨੇੜੇ ਪੁਲ ਦੇ ਕੋਲ ਅੱਗ ਲੱਗੀ ਹੋਈ ਹੈ, ਪੰਦਰਾਂ ਦਿਨ ਹੋ ਗਏ ਕੂੜੇ ਨੂੰ ਅੱਗ ਲੱਗੀ ਸੀ, ਇਹਨਾਂ ਡੰਪ ਲਾਇਆ ਸੀਗਾ, ਜਦ ਕਿ ਅਨਲੀਗਲ ਡੰਪ ਹੈਗਾ ਉਹ, ਉੱਥੇ ਅੱਗ ਲੱਗੀ ਹੈ, ਅੱਜ ਤੱਕ ਉਹ ਅੱਗ ਜਿਹੜੀ ਵੱਧਦੀ ਜਾ ਰਹੀ ਹੈ, ਉਹਨੂੰ ਬੁਝਾਉਣ ਦਾ ਜਾਂ ਕੋਈ ਹੋਰ ਉਹਦੇ 'ਚ ਕਾਰਪੋਰੇਸ਼ਨ ਵੱਲੋਂ ਨਾਕਾਮ ਹੀ ਰਹੀ ਹੈ ਕਾਰਪੋਰੇਸ਼ਨ। ਤੇ ਮੇਅਰ ਸਾਹਿਬ ਨੇ ਪਿੱਛੇ ਜੇ ਇੱਕ ਇੱਕ ਵੀਡੀਓ 'ਚ ਦੱਸਿਆ ਕਿ ਸਾਡੇ ਕੋਲ ਪਾਵਰਾਂ ਨਹੀਂ ਹਨ। ਪਾਵਰਾਂ ਕਿਵੇਂ ਕਿ ਜਿਵੇਂ ਪਿੱਛੇ ਖਰੜ ਕਮੇਟੀ ਕੋਲ ਜਾਂ ਡੇਰਾਬੱਸੀ ਕਮੇਟੀ ਦੇ ਕੋਲ ਇੱਕ ਪਾਵਰ ਹੈਗੀ ਹੈ ਕਿ ਉਹ ਛੋਟੇ ਛੋਟੇ ਕਲੋਨੀਆਂ ਨੂੰ ਪਾਸ ਕਰ ਸਕਦੇ, ਬਿਲਡਿੰਗਾਂ ਨੂੰ ਪਾਸ ਕਰ ਸਕਦੇ, ਜਿਹਦੇ ਨਾਲ ਕਿ ਇਨਕਮ ਸੋਰਸ ਹੈਗੇ ਆ, ਕਿ ਸਾਡੇ ਕੋਲ ਨਹੀਂ ਹੈ ਕਿਉਂਕਿ ਗਮਾਡਾ ਹੈਗਾ ਮੋਹਾਲੀ ਦੇ ਵਿੱਚ, ਇਹ ਸਾਰੀਆਂ ਪਾਵਰਾਂ ਗਮਾਡਾ ਕੋਲ ਹੈ। ਕਾਰਪੋਰੇਸ਼ਨ ਕੋਲ ਇਦਾਂ ਦੀ ਕੋਈ ਇਨਕਮ ਸੋਰਸ ਨਹੀਂ ਹੈਗੇ, ਬਹੁਤ ਘੱਟ ਇਨਕਮ ਸੋਰਸ ਹੈ, ਜਿੰਨਾ ਉਹਨਾਂ ਦਾ ਆਲਰੇਡੀ ਏਰੀਆ ਹੈਗਾ ਉਹਦੇ ਵਾਸਤੇ ਵੀ ਉਹਨਾਂ ਕੋਲ ਸੋਰਸਿਸ ਜਿਹੜੇ ਇਨਕਮ ਦੇ ਬਹੁਤ ਘੱਟ ਹੈ, ਤੇ ਉਹ ਸਾਡੇ ਪਿੰਡਾਂ ਨੂੰ ਕਿਵੇਂ ਡਿਵੈਲਪ ਕਰਨਗੇ? ਜਿਵੇਂ ਹੁਣ ਪਿੱਛੇ ਬਹੁਤ ਸਾਰੇ ਪਿੰਡ ਇਹਨਾਂ ਨੇ ਆਪਣੇ ਉਹਦੇ ਵਿੱਚ ਲਏ ਆ ਜੀ ਕਾਰਪੋਰੇਸ਼ਨ ਵਿੱਚ, ਜਿਵੇਂ ਮਟੌਰ ਹੋ ਗਿਆ, ਸੋਹਾਣਾ ਹੋ ਗਿਆ, ਮੋਹਾਲੀ ਪਿੰਡ ਹੋ ਗਿਆ, ਮਦਨਪੁਰ ਪਿੰਡ ਹੋ ਗਿਆ। ਉਹਨਾਂ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਬਕਾਇਦਾ ਹੁਣ ਜਦੋਂ ਸਾਨੂੰ ਪਤਾ ਲੱਗਾ ਕਿ ਸਾਡੇ ਪਿੰਡ ਕਾਰਪੋਰੇਸ਼ਨ ਹੈ, ਬਕਾਇਦਾ ਉਹਨਾਂ ਪਿੰਡਾਂ ਦੇ ਲੋਕਾਂ ਕੋਲ ਅਸੀਂ ਗਏ, ਲੰਬੜਦਾਰਾਂ ਕੋਲ ਗਏ, ਜਿਹੜੇ ਪਹਿਲਾਂ ਸਾਬਕਾ ਸਰਪੰਚ ਸੀ ਉਹਨਾਂ ਕੋਲ, ਪੰਚਾਇਤਾਂ ਕੋਲ ਗਏ, ਉਹਨਾਂ ਨੂੰ ਹਾਲ ਜਾਣਿਆ ਸੀ ਕਿ ਤੁਹਾਡਾ ਹਾਲ ਕੀ ਹੈ। ਤੇ ਸਾਨੂੰ ਇੱਕੋ ਗੱਲ ਮਿਲੀ ਹੈ ਸਾਰੇ ਪਾਸਿਓਂ, ਪੰਜ ਛੇ ਪਿੰਡਾਂ 'ਚ ਅਸੀਂ ਗਏ ਹਾਂ, ਕਿ ਬਾਈ ਜੀ ਤੁਸੀਂ ਹੱਥ ਬੰਨ੍ਹ ਕੇ ਬੇਨਤੀ ਹੈ, ਆਪਣੇ ਪਿੰਡਾਂ ਨੂੰ ਬਾਹਰ ਰੱਖ ਲਓ ਕਾਰਪੋਰੇਸ਼ਨ ਤੋਂ, ਸਾਡਾ ਬਹੁਤ ਬੁਰਾ ਹਾਲ ਹੈ। ਉਹਨਾਂ ਨੇ ਆਪਣੇ ਪਿੰਡਾਂ ਦੇ ਹਾਲ ਵੀ ਦਿਖਾਏ, ਕਿਤੇ ਸੀਵਰੇਜ ਦੇ ਗਟਰਾਂ ਦੇ ਢੱਕਣ ਟੁੱਟੇ ਪਏ ਆ, ਉਹ ਢੱਕਣ ਅੱਜ ਤੱਕ ਨਹੀਂ ਲੱਗੇ, ਲੋਕ ਉੱਥੇ ਗਿਰ ਰਹੇ ਆ, ਉੱਥੇ ਡੰਡੇ ਜਿਹੇ ਫਸਾਏ ਹੋਏ ਆ, ਕਿਤੇ ਕੱਪੜੇ ਬੰਨੇ। ਮਤਲਬ ਨਾ ਕੋਈ ਸੀਵਰੇਜ ਦਾ ਪ੍ਰਬੰਧ ਸਹੀ ਹੈ, ਨਾ ਪੀਣ ਵਾਲੇ ਪਾਣੀ ਦਾ ਪ੍ਰਬੰਧ ਸਹੀ ਹੈ ਤੇ ਨਾ ਹੀ ਕੂੜੇ ਦਾ ਕੋਈ ਉਹਨਾਂ ਕੋਲ ਅੱਜ ਤੱਕ ਪ੍ਰਬੰਧ ਹੋ ਸਕਿਆ। ਤੇ ਇਹ ਜਿਹੜੀਆਂ ਨਾਕਾਮੀਆਂ ਹੈ, ਜਿਹੜੀ ਕਿ ਉਹਨਾਂ ਦੀ ਹੁਣ ਮੌਜੂਦਾ ਸਥਿਤੀ ਹੈ ਕਾਰਪੋਰੇਸ਼ਨ ਦੀ, ਉਹਨੂੰ ਤਾਂ ਉਹ ਸਵਾਰ ਨਹੀਂ ਸਕਦੇ, ਸਾਡੇ ਪਿੰਡਾਂ ਨੂੰ ਕਿਵੇਂ ਡਿਵੈਲਪ ਕਰ ਦਾਂਗੇ? ਜਦ ਕਿ ਹੁਣ ਹਾਲ ਹੀ ਵਿੱਚ ਨਵੀਆਂ ਬਣੀਆਂ ਪੰਚਾਇਤਾਂ 'ਚ ਸਾਰੇ ਯੰਗ ਸਾਡੇ ਸਰਪੰਚ ਹੈਗੇ ਆ, ਔਰ ਮੇਰਾ ਖਿਆਲ ਹੈ ਵੀ ਭਾਵੇਂ ਗ੍ਰਾਂਟਾਂ ਸਾਨੂੰ ਘੱਟ ਮਿਲੀਆਂ ਹੋਣ, ਪਰ ਅਸੀਂ ਗ੍ਰਾਂਟਾਂ ਤੋਂ ਵੱਧ ਚੜ੍ਹ ਕੇ ਕੰਮ ਕੀਤੇ ਆ, ਕਿਉਂਕਿ ਅਸੀਂ ਐਦਾਂ ਦੇ ਸੋਰਸ ਪੈਦਾ ਕੀਤੇ ਆ, ਕੁਛ ਆਪਣੇ ਆਪਣੀ ਫੰਡਿੰਗ ਕੀਤੀ ਹੈ, ਕੁਛ ਅਸੀਂ ਲੋਕਾਂ ਨੂੰ ਮਿਲੇ ਜਿਨ੍ਹਾਂ ਤੋਂ ਅਸੀਂ ਦਾਨ ਦੇ ਰੂਪ ਵਿੱਚ ਫੰਡ ਲਏ ਆ, ਗ੍ਰਾਂਟਾਂ ਲਈਆਂ ਲੋਕਾਂ ਤੋਂ, ਕਿ ਅਸੀਂ ਆਪਣੇ ਪਿੰਡ ਨੂੰ ਸੋਹਣਾ ਬਣਾਉਣਾ ਚਾਹੁੰਦੇ ਹਾਂ, ਵਧੀਆ ਬਣਾਉਣਾ ਚਾਹੁੰਦੇ ਹਾਂ। ਤੇ ਅਸੀਂ ਆਪਣੇ ਪਿੰਡਾਂ ਨੂੰ ਵਧੀਆ, ਹੁਣ ਇੱਕ ਸਾਲ ਹੋਇਆ ਸਾਨੂੰ, ਮੇਰਾ ਖਿਆਲ ਚਾਰਜ ਵੀ ਅਸੀਂ ਸਾਰਿਆਂ ਨੇ ਦਸੰਬਰ ਦੇ ਵਿੱਚ ਹੀ ਲਿਆ ਸੀਗਾ। ਚਾਰਜ ਲੈਣ ਤੋਂ ਬਾਅਦ ਹਰ ਪਿੰਡ ਨੇ, ਜਿਹੜੇ ਚੌਦਾਂ ਪੰਦਰਾਂ ਪਿੰਡ ਹੈ, ਹਰ ਪਿੰਡ ਨੇ ਬਿਨਾਂ ਗ੍ਰਾਂਟਾਂ ਤੋਂ ਆਪਣੇ ਪਿੰਡ ਦੀ ਡਿਵੈਲਪਮੈਂਟ ਸ਼ੁਰੂ ਕੀਤੀ ਹੈ। ਤੇ ਅੱਜ ਵੀ ਸਾਡੇ ਸਿਰ ਦੇ ਉੱਪਰ, ਪੰਚਾਇਤਾਂ ਦੇ ਉੱਪਰ ਜਿਹੜਾ ਕਰਜ਼ਾ ਖੜਾ ਹੋ ਗਿਆ, ਉਹ ਕਿਵੇਂ ਹੋ ਗਿਆ ਜੀ? ਅਸੀਂ ਕਈਆਂ ਪਿੰਡਾਂ ਨੇ ਆਧਾਰ ਮਟੀਰੀਅਲ ਕਰਵਾਇਆ ਵੀ ਕੋਈ ਗੱਲ ਨਹੀਂ ਜੀ, ਆਪਣੇ ਕੋਲ ਆਪਾਂ ਇੱਕ ਕੰਮ ਸ਼ੁਰੂ ਕਰ ਲਿਆ, ਉਹ ਕੰਮ ਸ਼ੁਰੂ ਕਰਕੇ ਆਪਾਂ ਨੂੰ ਨੇਪਰੇ ਚਾੜੀਏ ਤਾਂ ਜੋ ਸਾਡਾ ਪਿੰਡ ਜਿਹੜਾ ਜਲਦੀ ਔਰ ਵਧੀਆ ਤਰੀਕੇ ਨਾਲ ਡਿਵੈਲਪ ਹੋ ਸਕੇ। ਉਹ ਜਿਹੜਾ ਕਰਜ਼ਾ ਹੈ ਉਹ ਸਾਡੇ ਸਿਰਾਂ ਤੇ ਖੜਿਆ ਹੈ, ਕਿਉਂਕਿ ਸਰਕਾਰ ਨੇ ਤਾਂ ਇੱਕ ਕਲੀਅਰ ਕਰਤਾ ਜੀ, ਨੋਟੀਫਿਕੇਸ਼ਨ ਕਰਤੀ, ਪਰ ਕਿਆ ਸਾਨੂੰ ਪੁੱਛਣਾ ਉਹਨਾਂ ਨੇ ਸਹੀ ਸਮਝਿਆ ਨਹੀਂ ਸਮਝਿਆ ਕਿ ਸਾਨੂੰ ਪੁੱਛਦੇ ਕਿ ਭਾਈ ਤੁਹਾਡਾ ਕੀ ਸਿਸਟਮ ਹੈਗਾ, ਤੁਹਾਡੀ ਪੰਚਾਇਤਾਂ ਰਹੀਆਂ ਉਹਦੇ ਵਿੱਚ ਤੁਹਾਡਾ ਕੋਈ ਦੇਣ ਲੈਣ ਤਾਂ ਨਹੀਂ ਖੜਿਆ, ਕੁਝ ਵੀ ਸਾਡੇ ਨਾਲ ਕੋਈ ਰਾਬਤਾ ਨਹੀਂ ਕੀਤਾ ਗਿਆ, ਜਿਨ੍ਹਾਂ ਚੀਜ਼ਾਂ ਦਾ ਸਾਨੂੰ ਮਲਾਲ ਹੈ। ਤੇ ਮੇਨਲੀ ਗੱਲ ਤਾਂ ਬਸ ਇਹੀ ਹੈ ਕਿ ਸਾਡੇ ਪਿੰਡਾਂ ਦੀ ਜਿਹੜੀ ਚੌਦਾਂ ਪੰਦਰਾਂ ਪਿੰਡਾਂ ਦੀ ਹੋਂਦ ਹੈ, ਅੱਜ ਉਹ ਖਤਮ ਹੋਣ ਜਾ ਰਹੀ ਹੈ। ਪਹਿਲਾਂ ਦੇਖੋ ਜੀ, ਚੰਡੀਗੜ੍ਹ ਵੀ ਸਾਡੇ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ, ਇਸ ਪੁਆਧ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਵਸਿਆ, ਤੇ ਉਹਨਾਂ ਲੋਕਾਂ ਦੀ ਅੱਜ ਤੱਕ ਮਤਲਬ ਉਹਨਾਂ ਉਹਨਾਂ ਦੀਆਂ ਪੀੜ੍ਹੀਆਂ ਯਾਦ ਕਰ ਰਹੀਆਂ ਕਿ ਸਾਡੇ ਨਾਲ ਕੀ ਤਸ਼ੱਦਦ ਹੋਇਆ, ਉੱਥੋਂ ਸਾਡੇ ਕੀ ਨੁਕਸਾਨ ਹੋਇਆ, ਉਹ ਅੱਜ ਤੱਕ ਭਰਪਾਈ ਨਹੀਂ ਹੋਈ ਉਹਨਾਂ ਦੇ ਨੁਕਸਾਨ ਦੀ। ਫਿਰ ਆ ਗਏ ਜੀ ਆਹ ਜਿਹੜੇ ਹੁਣ ਪੰਜ ਚਾਰ ਪਿੰਡ ਪਹਿਲਾਂ ਇਹਨਾਂ ਨੇ ਲਏ ਆ, ਉਹ ਪਿੰਡਾਂ ਦੇ ਵਿੱਚ ਵੀ ਹਾਲਤ ਬਹੁਤ ਜ਼ਿਆਦਾ ਖਸਤਾ ਏ। ਅੱਗੇ ਜਿਹੜੇ ਹੁਣ ਸਾਡੇ ਪਿੰਡ ਲੈ ਲੈਣਗੇ, ਮੇਰੇ ਆਪਣੇ ਪਿੰਡ ਦੀ ਗੱਲ ਕਰਾਂ ਬੱਲੋ ਮਾਜਰੇ ਦੀ, ਤਾਂ ਪੰਜ ਕਰੋੜ ਅੱਠ ਲੱਖ ਰੁਪਏ ਸਾਡੀ ਜ਼ਮੀਨ ਅਕਵਾਇਰ ਹੋਈ, ਨੌ ਕਨਾਲ ਨੌ ਮਰਲੇ ਗਮਾਡਾ ਨੇ ਕੀਤੀ ਹੈ। ਦੋ ਹਜ਼ਾਰ ਤੇਈ ਚ ਅਵਾਰਡ ਹੋਇਆ ਜੀ। ਉਹ ਅਵਾਰਡ ਮਨੀ ਸਾਨੂੰ ਅੱਜ ਤੱਕ ਨਹੀਂ ਹੋਈ ਮਿਲੀ, ਜਦ ਕਿ ਉਹਦੇ ਤੇ ਕੋਈ ਇਤਰਾਜ਼, ਕੋਈ ਸਟੇ ਨਹੀਂ ਹੈ। ਸਾਨੂੰ ਅਵਾਰਡ ਮਨੀ ਨਹੀਂ ਦਿੱਤੀ ਗਈ ਪੰਚਾਇਤਾਂ ਨੂੰ। ਹੁਣ ਉਹ ਅਵਾਰਡ ਮਨੀ ਰੱਖੀ ਕਿਹਦੇ ਵਾਸਤੇ ਸੀਗੀ? ਉਹ ਗਿਫਟ ਕਿਹਨੂੰ ਕਰਨੀ ਸੀ? ਕਾਰਪੋਰੇਸ਼ਨ ਨੂੰ, ਕਿਉਂਕਿ ਕਾਰਪੋਰੇਸ਼ਨ ਵਾਸਤੇ ਬਚਾ ਕੇ ਉਹਦੀ ਇਨਹਾਂਸਮੈਂਟ ਵੀ ਮਿਲਿਆ, ਘੱਟੋ ਘੱਟ ਅਠਾਰਾਂ ਕਰੋੜ ਦੇ ਨੇੜੇ ਤੇੜੇ ਉਹ ਪੈਸਾ ਹੈਗਾ ਏ। ਹੁਣ ਚੱਪੜਚਿੜੀ ਪਿੰਡ ਦੇ ਵਿੱਚ ਮੇਰੇ ਖਿਆਲ ਉੱਨੀ ਕਰੋੜ ਦੇ ਨੇੜੇ ਤੇੜੇ ਪੈਸਾ ਏ। ਹੁਣ ਸਾਰੇ ਪਿੰਡਾਂ ਦੇ ਮੇਰਾ ਖਿਆਲ ਹੈ ਸੌ ਡੇਢ ਸੌ ਕਿੱਲਾ ਚੱਪੜਚਿੜੀਆਂ 'ਚ ਹੈ, ਬਾਰਾਂ ਤੇਰਾਂ ਏਕੜ ਪਿੰਡ ਦੀ ਜਿਹੜੀ ਮੇਰੇ ਦੀ ਜ਼ਮੀਨ ਹੈ, ਉਹ ਅਸੀਂ ਗਿਫਟ ਕਰ ਰਹੇ ਹਾਂ ਇਹਨਾਂ ਨੂੰ। ਜੇਕਰ ਇਹ ਚਲੋ ਸਾਡੀ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ ਤਾਂ ਕਰਨਗੇ ਕੀ ਇਹ? ਇਹਨਾਂ ਨੇ ਕਰਨਾ ਕੀ ਹੈ? ਉਹ ਸਾਡਾ ਪੈਸਾ ਚੱਕ ਕੇ ਪਹਿਲਾਂ ਆਪਣੇ ਕਬਜ਼ੇ 'ਚ ਲੈਣਗੇ, ਉਹ ਤੋਂ ਬਾਅਦ ਜੇ ਕਰੋੜ ਰੁਪਈਆ ਸਾਡੇ ਪਿੰਡਾਂ ਦੇ ਲਾ ਵੀ ਦਿੱਤਾ ਤਾਂ ਉਹ ਤਾਂ ਅਸੀਂ ਆਲਰੇਡੀ ਪਹਿਲਾਂ ਹੀ ਇਹਨਾਂ ਨੂੰ ਗਿਫਟ ਕਰ ਰਹੇ ਹਾਂ ਪੈਸਾ।
ਤੇ ਸਾਡੀ ਬਸ ਇਹੀ ਇੱਕ ਜਿਹੜੀ ਸਰਕਾਰ ਨੂੰ ਤੇ ਸਥਾਨਕ ਸਰਕਾਰ ਨੂੰ ਇੱਕ ਇਹੀ ਅਪੀਲ ਹੈ, ਦੇਖੋ ਜਿੱਥੇ ਸਰਕਾਰ ਦੇ ਚੰਗੇ ਕੰਮ ਹੋਣਗੇ ਆਪਾਂ ਅੱਜ ਵੀ ਸਰਕਾਰ ਦੇ ਨਾਲ ਖੜੇ ਹਾਂ, ਪਰ ਜਿੱਥੇ ਸਰਕਾਰ ਪਿੰਡਾਂ ਨਾਲ ਧੱਕਾ ਕਰੇਗੀ ਅਸੀਂ ਸਾਰੇ ਪਿੰਡ ਇੱਕ ਹੈ, ਅਸੀਂ ਏਕਾ ਕਰਕੇ ਸੜਕਾਂ ਤੇ ਵੀ ਉਤਰਾਂਗੇ। ਹਾਈ ਕੋਰਟ ਦਾ ਅਸੀਂ ਸਾਰਿਆਂ ਨੇ ਰੁਖ ਕੀਤਾ ਹੈ, ਅਸੀਂ ਹਾਈ ਕੋਰਟ ਸਾਰੇ ਜਣੇ ਜਾ ਰਹੇ ਹਾਂ। ਕੁਝ ਸਾਡੇ ਪਿੰਡਾਂ ਨੇ ਐਡਵੋਕੇਟ ਕਰਕੇ ਪਟੀਸ਼ਨਾਂ ਜਿਹੜੀਆਂ ਉਹ ਫਾਈਲ ਕਰਤੀਆਂ, ਕੁਝ ਅੱਜ ਜਾਂ ਕੱਲ੍ਹ ਕਰ ਦੇਣਗੇ। ਤੇ ਅਸੀਂ ਇੱਕ ਹੋਰ ਸਾਰਿਆਂ ਨੇ ਵਿਚਾਰ ਕੀਤਾ ਹੈ ਕਿ ਜੇਕਰ ਸਾਡੀ ਸਰਕਾਰ ਨੇ ਨਹੀਂ ਮੰਨੀ, ਇਹ ਜਿਹੜਾ ਸਾਡੇ ਤੇ ਇੱਕ ਥੋਪਿਆ ਗਿਆ ਜਿਹੜਾ ਇਹ ਨੋਟੀਫਿਕੇਸ਼ਨ ਹੈਗਾ ਇਹ ਵਾਪਸ ਨਹੀਂ ਲਿਆ, ਤਾਂ ਅਸੀਂ ਆਉਣੇ ਵਾਲੇ ਦਿਨਾਂ ਦੇ ਵਿੱਚ ਜਿਹੜਾ ਆਪਣਾ ਸੰਘਰਸ਼ ਹੋਰ ਤੇਜ਼ ਕਰਾਂਗੇ ਤੇ ਆਪਾਂ ਸੜਕਾਂ ਵੀ ਜਾਮ ਕਰਾਂਗੇ, ਕਿਉਂਕਿ ਸਾਡੇ ਪਿੰਡਾਂ ਦੀ ਹੋਂਦ ਦੀ ਗੱਲ ਹੈ, ਅਸੀਂ ਆਪਣੇ ਪਿੰਡਾਂ ਨੂੰ ਬਚਾਉਣਾ ਹੈ। ਤੇ
ਪਿੰਡਾਂ 'ਚ ਜ਼ਿਆਦਾਤਰ ਲੋਕੀ ਨਾ ਪਸ਼ੂ ਪਾਲਣ ਦਾ ਕੰਮ ਕਰਦੇ, ਡੇਅਰੀ ਫਾਰਮਿੰਗ ਦਾ, ਜਿਹਦੇ ਨਾਲ ਉਹਦਾ ਡੇਲੀ ਰੁਜ਼ਗਾਰ ਚੱਲਦਾ ਹੈ, ਉਹਨਾਂ ਦੇ ਘਰ ਦੇ ਖਰਚੇ ਚੱਲ ਰਹੇ ਨੇ ਜੀ। ਹੁਣ ਨਗਰ ਨਿਗਮ 'ਚ ਕੋਈ ਵੀ ਪਸ਼ੂ ਨਹੀਂ ਰੱਖ ਸਕਦਾ, ਠੀਕ ਹੈ ਜੀ। ਤੇ ਸਾਡੇ ਪਿੰਡਾਂ ਕੋਲ ਆਲਰੇਡੀ ਜੱਦੀ ਜ਼ਮੀਨਾਂ ਪਈਆਂ ਪੱਠੇ ਬੀਜਣ ਨੂੰ। ਹੁਣ ਬੰਦਾ ਸੋਚਣ ਵਾਲੀ ਗੱਲ ਆ ਗਈ, ਮੈਂ ਸਰਕਾਰ ਨੂੰ ਆ ਸਵਾਲ ਕਰਦਾ, ਪ੍ਰਸ਼ਾਸਨ ਨੂੰ, ਕਿ ਸਾਡੇ ਕੋਲ ਪੱਠੇ ਵੱਢਣ ਨੂੰ ਹੈਗੇ ਪ- ਪਸ਼ੂਆਂ ਨੂੰ ਪਾਉਣ ਲਈ, ਤੇ ਅਸੀਂ ਮੱਝਾਂ ਕਿੱਥੇ ਰੱਖੀਏ? ਜੇ ਕਿਸੇ ਨੇ ਮੱਝ ਰੱਖ ਲਈ, ਇਹਨਾਂ ਨੇ ਕਹਿਣਾ ਪਿੰਡ ਤੋਂ ਬਾਹਰ ਕੱਢੋ, ਤੁਹਾਡਾ ਪਿੰਡ ਤਾਂ ਨਗਰ ਨਿਗਮ ਚ ਆ ਚੁੱਕਿਆ। ਤੇ ਦੂਜੀ ਗੱਲ ਜੀ, ਸਾਡੇ ਪਿੰਡਾਂ 'ਚ ਨਾ ਕੱਚੇ ਮਕਾਨ ਪਏ ਨੇ, ਜਿਹੜੇ ਜ਼ਰੂਰਤਮੰਦ ਜਿਹਨਾਂ ਦੇ ਅੱਜ ਵੀ ਕੱਚੇ ਮਕਾਨ ਨੇ। ਦੇਸ਼ ਆਜ਼ਾਦ ਹੋਏ ਨੂੰ ਸੱਤਰ ਅੱਸੀ ਸਾਲ ਹੋ ਗਏ ਜੀ, ਬਟ ਅੱਜ ਵੀ ਪਿੰਡਾਂ 'ਚ ਕੱਚੇ ਮਕਾਨ ਨੇਗੇ। ਨਗਰ ਨਿਗਮ 'ਚ ਆਹ ਕੱਚੇ ਮਕਾਨਾਂ ਵਾਲੀ ਸਕੀਮ ਪ੍ਰਧਾਨ ਮੰਤਰੀ ਆਵਾਸ ਯੋਜਨਾ ਨਹੀਂ ਚੱਲਦੀ ਜੀ, ਤੇ ਇਹਨਾਂ ਨੇ ਸਾਡੀ ਉਹ ਵੀ ਬੰਦ ਕਰ ਦੇਣੀ ਹੈ ਜੀ। ਤੇ ਉਹ ਲੋਕਾਂ ਨੇ ਜਦੋਂ ਸਾਨੂੰ ਵੋਟਾਂ ਪਾ ਕੇ ਅੱਗੇ ਕੀਤਾ ਕਿ ਤੁਸੀਂ ਸਾਡੀਆਂ ਹੈਲਪ ਕਰੋ, ਸਰਕਾਰ ਤੋਂ ਪ੍ਰਧਾਨ ਮੰਤਰੀ ਆਵਾਸ ਤੋਂ ਸਾਨੂੰ ਆਹ ਪੈਸਾ ਦਵਾਓ ਜੀ, ਤਾਂ ਹੁਣ ਅਸੀਂ ਉਹ ਲੋਕਾਂ ਦਾ ਜਵਾਬ ਕਿੱਦਾਂ ਦਈਏ? ਅਸੀਂ ਸਰਕਾਰ ਨੂੰ ਸਵਾਲ ਕਰ ਰਹੇ ਹਾਂ ਕਿ ਸਾਡਾ ਇਹਦਾ ਹੱਲ ਕਰਕੇ ਦਿਓ। ਤੇ ਭਾਈ ਅਸੀਂ ਇੱਕ ਮਿੰਟ ਜੀ,
ਇੱਕ ਤੁਹਾਨੂੰ ਦਿਖਾਈਏ ਅਸੀਂ ਨਾਕਾਮੀਆਂ ਜਿਹੜੀਆਂ ਜੀ, ਇਹ ਇਹ ਜਿਹੜੀ ਮੌਜੂਦਾ ਹੁਣ ਇਹਨਾਂ ਦਾ ਮੋਹਾਲੀ ਦਾ ਏਰੀਆ ਹੈਗਾ ਕਾਰਪੋਰੇਸ਼ਨ ਦਾ, ਇਹ ਹੈ ਜੀ ਕੂੜਾ ਜਿਹਨੂੰ ਅੱਗ ਲੱਗੀ ਹੋਈ ਜੀ ਪਿਛਲੇ ਮੇਰੇ ਖਿਆਲ ਪੰਦਰਾਂ ਦਿਨ ਤੋਂ। ਇਹ ਅੱਗ ਨਾ ਤਾਂ ਬੁਝਾਈ ਗਈ ਹੈ, ਨਾ ਇਹਦਾ ਕੋਈ ਹੋਰ ਪ੍ਰਬੰਧ ਕੀਤਾ ਗਿਆ ਕੂੜੇ ਦਾ ਚੱਕਣ ਦਾ। ਤੇ ਅਗਲੀ ਇਹ ਇਹ ਜਿਹੜਾ ਕੂੜਾ ਹੈ, ਇੱਥੇ ਦੇਖੋ ਅਵਾਰਾ ਪਸ਼ੂ, ਜਦ ਕਿ ਕਿਸੇ ਕਾਰਪੋਰੇਸ਼ਨ ਦੇ ਵਿੱਚ ਪਸ਼ੂਆਂ ਦਾ ਜਿਹੜਾ ਹੈਗਾ ਉਹ ਉਹਨਾਂ ਨੂੰ ਕਿਸੇ ਸ਼ੈਲਟਰ 'ਚ ਭੇਜਣਾ ਇਹ ਉਹਨਾਂ ਵਿਭਾਗ ਦਾ ਕੰਮ ਹੁੰਦਾ, ਪਰ ਨਹੀਂ ਭੇਜਿਆ ਜਾ ਰਿਹਾ। ਉੱਥੇ ਅਵਾਰਾ ਪਸ਼ੂ ਫਿਰੇ ਜਿਨ੍ਹਾਂ ਨਾਲ ਲੋਕਾਂ ਦੇ ਐਕਸੀਡੈਂਟ ਵੀ ਹੋ ਰਹੇ ਔਰ ਕੂੜਾ ਖਾ ਰਹੇ ਆ ਜੀ ਇਹ ਪਸ਼ੂ। ਪੂਰੀ ਹਰ ਜਗ੍ਹਾ ਕੂੜਾ ਹੀ ਕੂੜਾ ਪਿਆ ਹੈ। ਇਹ ਦੇਖੋ, ਇਹ ਵੀ ਕੂੜੇ ਦੀ ਹੈ, ਇਹ ਨੌ ਫੇਸ ਦੀ ਹੈ ਜੀ। ਅਗਲੀ ਇਹ ਗਿਆਰਾਂ ਫੇਸ ਕੂੜੇ ਦਾ ਜਿਹੜਾ ਢੇਰ ਲੱਗਿਆ ਹੋਇਆ ਹੈ। ਫਿਰ ਇਹ ਸੀਵਰੇਜ ਦੇ ਟੁੱਟੇ ਹੋਏ ਦੇਖੋ, ਸੀਵਰੇਜ ਜਿਹੜਾ ਹੈਗਾ ਸੀਵਰੇਜ ਦੇ ਪ੍ਰਬੰਧ ਦੇਖੋ। ਅਗਲੀ ਹੋਰ ਦੱਸਦਾ ਤੁਹਾਨੂੰ, ਇਹ ਓਵਰ ਓਵਰਫਲੋ ਹੋ ਰਹੇ ਨੇ ਜੀ ਸੀਵਰੇਜ।
ਮਟੌਰ ਪਿੰਡ ਆਏ ਨੂੰ ਬਾਈ ਜੀ,
ਤੇ ਪਾਣੀ ਜਿਹੜਾ ਪਾਣੀ ਜਿਹੜਾ ਬਰਸਾਤੀ ਪਾਣੀ ਆ, ਉਹਦਾ ਕੋਈ ਨਿਕਾਸ ਨਹੀਂ ਹੈਗਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨਾਕਾਮੀ ਦੀਆਂ, ਜਿਹੜੀਆਂ ਅਸੀਂ ਚੀਜ਼ਾਂ ਤੁਹਾਡੇ ਸਾਹਮਣੇ ਲੈ ਕੇ ਆਏ ਆ, ਤਾਂ ਅਸੀਂ ਡਰ ਹੈ ਸਾਨੂੰ ਕਿ ਸਾਡੇ ਪਿੰਡ ਜਿਹੜੇ ਆ ਇਸ ਮਤਲਬ ਜਿਹੜਾ ਇਹਨਾਂ ਨੇ ਹਾਲ ਸਾਡੇ ਪਿੰਡਾਂ ਦਾ ਕਹਾ ਉਹ ਤਾਂ ਬਚ ਜਾਈਏ ਅਸੀਂ।
ਮਟੌਰ ਪਿੰਡ ਨੂੰ ਆਏ ਨੂੰ ਪੱਚੀ ਤੋਂ ਤੀਹ ਸਾਲ ਹੋ ਗਏ ਕਾਰਪੋਰੇਸ਼ਨ 'ਚ। ਸੈਂਟ ਜ਼ੇਵੀਅਰ ਸਕੂਲ ਦੇ ਕੋਲ ਕੂੜੇ ਦਾ ਢੇਰ ਐਡਾ ਵੱਡਾ ਲੱਗਿਆ ਵਾ, ਹਰੇਕ ਪੋਲੀਟੀਸ਼ੀਅਨ ਉੱਥੇ ਜਾ ਕੇ ਰਾਜਨੀਤੀ ਚਮਕਾਉਂਦਾ। ਸਾਡੇ ਜਿਹੜੇ ਚੌਦਾਂ ਪਿੰਡ ਨਗਰ ਨਿਗਮ 'ਚ ਸ਼ਾਮਿਲ ਕੀਤੇ ਗਏ, ਸਾਨੂੰ ਅਸੀਂ ਕਿੱਦਾਂ ਮੰਨ ਲਈ ਉਹਨਾਂ ਦਾ ਸੁਧਾਰ ਹੋ ਜਾਊਗਾ ਜੀ? ਜਿਹੜੇ ਅੱਜ ਤੋਂ ਪੱਚੀ ਤੋਂ ਤੀਹ ਸਾਲ ਪਹਿਲਾਂ ਪਿੰਡ ਆਇਆ, ਉੱਥੇ ਕੂੜੇ ਦਾ ਢੇਰ ਲੱਗਿਆ ਹੋਇਆ। ਅੰਬ ਸਾਹਿਬ ਗੁਰਦੁਆਰੇ ਦੀ ਬੈਕ ਸਾਈਡ ਜਿਹੜਾ ਨੇਚਰ ਪਾਰਕ ਹੈ, ਉਹਦਾ ਦੇਖੋ ਜੀ ਹਾਲ, ਉਹਦੇ ਨਾਲ ਕੂੜੇ ਦੇ ਢੇਰ ਅੱਗ ਲੱਗੀ ਹੋਈ ਹੈ। ਆ ਮੌਲੀ ਪਿੰਡ ਤੋਂ ਉੱਪਰਲੇ ਪਾਸੇ ਛਿਆੜ ਨਾਲ ਦੇਖ ਲਓ ਜੀ। ਸੋਹਾਣਾ ਪਿੰਡ ਜਿੱਥੇ ਆਪਣਾ ਚੱਕੀਆਂ ਸੋਹਾਣੇ ਦੀ ਫੇਮਸ ਫਰੈਂਕੋ ਹੋਟਲ ਦੇ ਸਾਹਮਣੇ, ਉੱਥੇ ਹਾਲ ਦੇਖ ਲਓ ਕੀ ਹੋਇਆ ਬਈ। ਅਸੀਂ ਕਿੱਦਾਂ ਯਕੀਨ ਕਰ ਲਈਏ ਇਹਨਾਂ ਤੇ? ਇਹਦਾ ਹੀ ਸਿੱਧਾ ਸਿੱਧਾ ਮਤਲਬ ਸਾਡੀਆਂ ਪਿੰਡਾਂ ਦੀਆਂ ਜੱਦੀ ਜ਼ਮੀਨਾਂ ਜਿਹੜੀਆਂ ਪੰਚਾਇਤੀ ਉਹ ਹੜੱਪਣ ਲਈ ਆ ਕੀਤਾ ਗਿਆ। ਬਾਈ ਜੀ, ਜਿੱਦਾਂ ਸਾਡੇ ਸਮਾਲ ਕੀ ਨੰਦ ਮਾਜਰਾ ਪਿੰਡ ਦੇ ਸਾਡੇ ਕੋਲ ਨਾ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਏਕੜ ਅੱਜ ਦੇ ਟਾਈਮ ਸਾਡੇ ਕੋਲ ਜ਼ਮੀਨ ਦੇ ਪਏ, ਪਰ ਏਕੜ ਦਾ ਅਠਾਈ ਕਰੋੜ ਰੁਪਏ ਰੇਟ ਹੈ ਜੀ। ਤੇ ਹੁਣ ਚੱਪਰ ਜਿਹੜੀ ਕਲਾਂ ਹੈ ਜੀ, ਉਹਨਾਂ ਕੋਲ ਇੱਕ ਸੌ ਸੱਤ ਕਿੱਲਾ ਲਗਭਗ ਜੀ ਜ਼ਮੀਨ ਦਾ। ਤੁਸੀਂ ਸਰ ਉਹਨੂੰ ਕੈਲਕੂਲੇਟ ਕਰ ਲਓ ਕਿੱਥੇ ਜਾਂਦੀ ਹੈ ਕਹਾਣੀ।
ਉੱਨੀ ਕਰੋੜ ਉਹਨਾਂ ਦਾ ਅਵਾਰਡ ਮਨੀ ਪਿਆ ਹੈ।
ਅਵਾਰਡ ਮਨੀ ਉੱਨੀ ਕਰੋੜ ਪਿਆ ਜੀ ਉਹਨਾਂ ਦਾ।
ਨਹੀਂ, ਜਿੰਨੇ ਤੁਸੀਂ ਬੈਠੇ ਹੋ ਸਾਰਿਆਂ ਦੀਆਂ ਜ਼ਮੀਨਾਂ ਹੋਣਗੀਆਂ?
ਬਿਲਕੁਲ ਜੀ, ਸਾਰਿਆਂ ਦੀ ਜ਼ਮੀਨ ਹੈ
ਹਾਂਜੀ ਹਾਂਜੀ ਸਰ, ਬਿਲਕੁਲ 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 ਜੀ।
ਟੋਟਲ ਕੈਲਕੂਲੇਸ਼ਨ ਕੀਤੀ ਕਿੰਨੀ ਕੁ ਜ਼ਮੀਨ ਹੈਗੀ ਹੈ ਜਿਹੜੀ ਇਹ?
ਨਹੀਂ, ਅਸੀਂ ਟੋਟਲ ਕੈਲਕੂਲੇਸ਼ਨ ਨਹੀਂ ਕੀਤੀ। ਹੁਣ ਤੁਸੀਂ ਸਾਨੂੰ ਸਵਾਲ ਕਰਿਆ, ਅਸੀਂ ਟੋਟਲ ਕੈਲਕੂਲੇਸ਼ਨ ਵੀ ਕਰ ਲੈਂਦੇ ਹਾਂ। ਜਿਵੇਂ ਹੁਣ ਮੇਰਾ ਪਿੰਡ ਹੈ, ਮੇਰੇ ਪਿੰਡ ਦੇ ਵਿੱਚ ਬਾਰਾਂ ਏਕੜ ਜ਼ਮੀਨ ਜਿਹੜੀ ਹੈਗੀ ਪੂਰੀ ਗੇਟਵੇ ਸਿਟੀ 'ਚ ਪੈ ਰਹੀ ਹੈ ਔਰ ਪੰਜ ਕਰੋੜ ਅੱਠ ਲੱਖ ਰੁਪਏ ਸਾਡੀ ਅਵਾਰਡ ਮਨੀ ਜਿਹੜੀ ਹੈ ਪਈ ਹੈ ਗਮਾਡਾ ਕੋਲ। ਤੇ ਐਵੇਂ ਉਹਨਾਂ ਚੱਪੜਚਿੜੀ ਕੋਲ ਉੱਨੀ ਕਰੋੜ ਰੁਪਏ ਜਿਹੜੀ ਅਵਾਰਡ ਮਨੀ।
ਤੇ ਇੱਕ ਚੀਜ਼ ਹੋਰ ਆ, ਨਾਲ ਸਾਡੇ ਸੁੱਕੜ ਪਿੰਡ ਆ, ਉਹ ਪਿੰਡ ਨਾਲ ਨਗਰ ਨਿਗਮ ਚ ਲਿਆ ਨਹੀਂ ਜੀ। ਸੁੱਕੜ ਪਿੰਡ ਦੀ ਜ਼ਮੀਨ ਇਹਨਾਂ ਨੇ ਉਹ ਚ ਕਰ ਲਈ, ਸੈਕਟਰ ਚ ਪਾ ਲਈ ਨਗਰ ਨਿਗਮ ਚ, ਪਿੰਡ ਛੱਡਤਾ ਜੀ। ਗੱਲ ਤਾਂ ਫਿਰ ਉੱਥੋਂ ਪਤਾ ਲੱਗ ਰਿਹਾ ਜ਼ਮੀਨ ਦਾ ਲਾਲਚ ਹੈ ਜੀ।
ਦੇਖੋ, ਇਹਨਾਂ ਨੂੰ ਪਿੰਡਾਂ ਨਾਲ ਕੋਈ ਪਿਆਰ ਨਹੀਂ ਜੀ। ਇਹ ਪਿੰਡਾਂ ਦੇ ਮੋਹ 'ਚ ਜਾਂ ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਨਹੀਂ ਕਾਰਪੋਰੇਸ਼ਨ 'ਚ ਲੈ ਰਹੇ। ਇਹਨਾਂ ਦੀ ਜਿਹੜੀ ਅੱਖ ਹੈਗੀ ਹੈ ਉਹ, ਕਿਉਂਕਿ ਮੈਂ ਹੁਣ ਕਹਿਣਾ ਚਾਹੁੰਦਾ ਤੁਹਾਨੂੰ, ਸਾਰੇ ਬਿਲਡਰ ਬੰਦੇ ਆ। ਸਾਡੇ ਜਿਹੜੇ ਮੋਹਾਲੀ ਦੇ ਪੋਲੀਟੀਸ਼ੀਅਨ ਹੈ, ਟੋਟਲੀ ਬਿਲਡਰ ਹੈ। ਇਹ ਭਾਵੇਂ ਸਿੱਧੂ ਬ੍ਰਦਰ ਹੈ, ਇਹ ਇਹ ਸ਼ੁਰੂ ਤੋਂ ਇਹਨਾਂ ਦੀ ਅੱਖ ਤੇ ਜ਼ਮੀਨਾਂ ਤੇ ਰਹੀ ਹੈ। ਮੇਰੇ ਆਪਣੇ ਖੁਦ ਦੇ ਪਿੰਡ ਦੀ ਜ਼ਮੀਨ ਲੀਜ਼ ਤੇ ਲੈਣ ਵਾਸਤੇ, ਬਲੌਂਗੀ ਪਿੰਡ ਦੀ ਦੇਖ ਲਓ ਜੀ, ਗਊਸ਼ਾਲਾ ਦੇ ਨਾਮ ਤੇ ਜ਼ਮੀਨ ਦਿੱਤੀ ਬੈਠੇ ਆ। ਮਤਲਬ ਇਹਨਾਂ ਦਾ ਸ਼ੁਰੂ ਤੋਂ ਪਹਿਲੇ ਦਿਨ ਤੋਂ ਹੀ ਦੋ ਹਜ਼ਾਰ ਇੱਕੀ ਤੋਂ ਜਦੋਂ ਇਹ ਮਤਾ ਪਾਇਆ ਗਿਆ, ਪਲਾਨਿੰਗ ਨਾਲ ਪਾਇਆ ਗਿਆ। ਪਹਿਲੇ ਸਾਡੇ ਪਿੰਡਾਂ ਕੋਲ ਗਏ, ਪਿੰਡਾਂ ਨੂੰ ਕਹਿੰਦੇ ਤੁਸੀਂ ਸਾਰੇ ਮਤੇ ਪਾਓ ਜੀ, ਸਾਨੂੰ ਇਹ ਜਿਹੜੀਆਂ ਜ਼ਮੀਨਾਂ ਹੈ ਇਹ ਜ਼ਮੀਨਾਂ ਤੁਸੀਂ ਸਾਨੂੰ ਦਿਓ, ਅਸੀਂ ਇਹਨੂੰ ਉਹਦੇ ਤੇ ਲੀਜ਼ ਤੇ ਦਿੰਦੇ ਹਾਂ। ਉਹ ਸਾਡੇ ਪਿੰਡਾਂ ਨੇ ਵਿਰੋਧ ਕੀਤਾ, ਫਿਰ ਇਹ ਪਿੱਛੇ ਹਟ ਗਏ। ਉਹ ਤੋਂ ਬਾਅਦ ਕੀ ਹੋਇਆ ਜੀ, ਹੁਣ ਇਹਨਾਂ ਨੇ ਮੇਨ ਜਦੋਂ ਸਾਰਾ ਕੁਝ ਇਹਨਾਂ ਦੇ ਹੱਥ 'ਚ ਸੀਗਾ, ਇਹਨਾਂ ਨੇ ਮਤਾ ਪਾ ਦਿੱਤਾ। ਮਤਾ ਪਾ ਕੇ ਉਹੀ ਸਾਰੀਆਂ ਜ਼ਮੀਨਾਂ ਸਾਡੀਆਂ ਹੜੱਪਣ ਦੀ ਗੱਲ ਕਰ ਲਈ। ਮਤਲਬ ਮੇਅਰ ਸਾਹਿਬ ਖੁਦ ਆਪ ਮੰਨਦੇ ਆ ਕਿ ਸਾਡੇ ਕੋਲ ਸੋਰਸਿਸ ਨਹੀਂ ਹੈਗੇ। ਫਿਰ ਸਾਡੇ ਪਿੰਡਾਂ ਨਾਲ ਕਾਹਦਾ ਮੋਹ ਇਹਨਾਂ ਨੂੰ, ਕਿੱਡਾ ਐਡਾ ਪਿਆਰ ਜਾਗ ਗਿਆ ਵੀ ਜਿਹੜੇ ਸਾਡੇ ਪਿੰਡਾਂ ਕਾਰਪੋਰੇਸ਼ਨ 'ਚ ਲੈ ਕੇ ਡਿਵੈਲਪ ਕਰਨਾ ਚਾਹੁੰਦੇ, ਜਦ ਕਿ ਸਾਡੇ ਪੰਚਾਇਤਾਂ ਕਰ ਰਹੀਆਂ।
ਪਰ ਹੁਣ ਤਾਂ ਸਰਕਾਰ ਆਮ ਆਦਮੀ ਪਾਰਟੀ ਦੀ, ਹੁਣ ਤਾਂ ਸਰਕਾਰ ਆਮ ਆਦਮੀ ਪਾਰਟੀ ਦੀ।
ਹਾਂਜੀ, ਨਹੀਂ, ਮੇਰਾ ਖਿਆਲ ਹੈ ਵੀ ਸਰਕਾਰ ਨੇ ਵੀ ਇਹਨਾਂ ਚੀਜ਼ਾਂ ਨੂੰ ਉਹਨਾਂ ਗੁੰਮਰਾਹ ਹੋ ਗਈ ਸਰਕਾਰ ਜਾਂ ਤਾਂ ਹੁਣ ਅਸੀਂ ਕਹਿ ਸਕਦੇ। ਇੱਕ ਤਾਂ ਦੇਖੋ ਇਲੈਕਸ਼ਨ ਦਾ ਜਿਹੜਾ ਨੋਟੀਫਿਕੇਸ਼ਨ ਉਹ ਵੀ ਅਠਾਈ ਤਰੀਕ ਨੂੰ ਹੋ ਰਿਹਾ ਜੀ, ਤੇ ਅਠਾਈ ਤਰੀਕ ਨੂੰ ਨੋਟੀਫਿਕੇਸ਼ਨ ਕਾਰਪੋਰੇਸ਼ਨ ਦੀਆਂ ਹੱਦਾਂ ਵਧਾਉਣ ਦਾ ਹੋ ਰਿਹਾ।
ਸਾਡੀ ਹੈਰਾਨੀ ਦੀ ਗੱਲ ਤਾਂ ਆਹੀ ਹੈ ਜੀ।
ਕਿਆ ਸਰਕਾਰ ਖੁਦ ਕਨਫਿਊਜ਼ ਹੈ ਇਹਨਾਂ ਚੀਜ਼ਾਂ 'ਚ ਕਿ ਸਾਨੂੰ
ਤੁਸੀਂ ਸਰ
ਤੁਸੀਂ ਸਰਕਾਰ ਦੀ ਗੱਲ ਕੀਤੀ ਹੈ, ਸਰਕਾਰ ਇੱਕ ਪ੍ਰੋਜੈਕਟ ਲੈ ਕੇ ਆ ਰਹੀ ਹੈ ਮੋਹਾਲੀ ਦੇ ਵਿੱਚ ਸੈਕਟਰ ਬਣਾਉਣ ਤੇ ਸੈਕਟਰ ਸਤਾਰਾਂ ਦੀ ਤਰਜ਼ ਤੇ ਮਾਰਕੀਟ ਬਣਾਉਣ ਦੇ।
ਅਸੀਂ ਜੀ
ਲੱਗਦਾ ਨਹੀਂ ਕਿ ਉਹ ਵੀ ਪਲੈਨਿੰਗ ਦਾ ਹਿੱਸਾ ਹੋ ਸਕਦਾ ਹੈ ਜ਼ਮੀਨ
ਉਹ ਤਾਂ ਸਰ ਬਾਹਰ ਕੱਢਿਆ ਹੋਇਆ ਸੈਕਟਰ ਨਗਰ ਨਿਗਮ ਤੋਂ, ਸਤਾਸੀ ਸੈਕਟਰ ਦੀ ਗੱਲ ਕਰ ਰਹੇ ਹੋ ਤੁਸੀਂ?
ਸਤਾਸੀ ਨਹੀਂ ਹੈਗਾ ਜੀ।
ਹਾਂਜੀ,
ਤੋਂ ਇੱਕ ਹੈ ਤੁਹਾਡੇ ਆ ਪਿੰਡ ਨੇ, ਆ ਵੀ ਪਿੰਡ ਆਉਂਦਾ, ਬਹੁਤ ਸਾਰੇ ਏਰੀਆ ਵਿੱਚ ਆ, ਜੇ ਪੜ੍ਹੋ ਥੋੜੀ।
ਨਹੀਂ, ਸਾਨੂੰ ਨਾ ਸਾਨੂੰ ਜਿੰਨੇ ਕੁ ਚੀਜ਼ਾਂ ਕਲੀਅਰ ਹੈਗੀਆਂ ਜੀ, ਉਹਦੇ 'ਚ ਇਹ ਹੈ ਕਿ ਸਾਡੇ ਜਿਹੜੇ ਪਿੰਡ ਆ ਉਹ ਲੈ ਲਏ, ਜ਼ਮੀਨਾਂ ਸਿਰਫ ਪੰਚਾਇਤੀ ਜ਼ਮੀਨਾਂ ਉਹ ਕਾਰਪੋਰੇਸ਼ਨ ਕੋਲ ਗਈਆਂ, ਬਾਕੀ ਜ਼ਮੀਨਾਂ ਤੇ ਜਿਹੜੇ ਡਿਵੈਲਪਰ ਆਲਰੇਡੀ ਟੀਡੀਆਈ ਸਿਟੀ ਹੋਰ ਜਿੰਨੇ ਸੈਕਟਰ ਲਏ ਆ ਉਹ ਤਾਂ ਡਿਵੈਲਪਰ ਕਰ ਰਹੇ ਆ ਕੰਮ, ਪ੍ਰਾਈਵੇਟ ਡਿਵੈਲਪਰ।
ਸਾਡੀਆਂ ਪੰਚਾਇਤ
ਸਾਡੀ ਸਿਰਫ ਪੰਚਾਇਤੀ ਜ਼ਮੀਨਾਂ ਤੇ ਹੀ ਅੱਖ ਹੈ, ਉਹ ਜ਼ਮੀਨਾਂ ਹੀ ਇਹਨਾਂ ਨੂੰ ਦਿਖ ਰਹੀਆਂ, ਉਹ ਪਿੰਡ ਪੁੰਡ ਦਾ ਕੋਈ ਇਹਨਾਂ ਨੂੰ ਲੈਣਾ ਨਹੀਂ।
ਸਾਡੀ ਨਾ ਪੰਚਾਇਤੀ ਜ਼ਮੀਨਾਂ ਦਾ ਡਾਟਾ ਕਲੈਕਟ ਕਰਨ ਲਈ ਕੋਈ ਪ੍ਰਾਈਵੇਟ ਬੰਦਾ ਬਾਹਰੋਂ ਹਾਇਰ ਕੀਤਾ ਗਿਆ ਸੀ, ਉਤੋਂ ਡਾਟਾ ਕਲੈਕਟ ਕਰਵਾਇਆ ਗਿਆ ਸਾਡੀ ਜ਼ਮੀਨ 'ਚੋਂ। ਹੁਣ ਉਹ ਗੱਲਾਂ ਜੁੜ ਰਹੀਆਂ, ਅੱਗੇ ਆ ਰਹੀਆਂ ਜੀ ਪਿੰਡਾਂ 'ਚ।
ਇਹ ਦੱਸੋ ਵੀ ਤੁਸੀਂ ਇਸ ਮਾਮਲੇ ਦੇ ਵਿੱਚ ਮੌਜੂਦਾ ਇੱਥੇ ਸਰਕਾਰ ਦੇ ਨੁਮਾਇੰਦੇ ਵਿਧਾਇਕ ਕੁਲਵੰਤ ਸਿੰਘ ਨੇ, ਉਹਨਾਂ ਨਾਲ ਮੁਲਾਕਾਤ ਕੀਤੀ?
ਬਿਲਕੁਲ ਜੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਸਾਨੂੰ ਇੱਕ ਆਸ਼ਵਾਸਨ ਦਿੱਤਾ ਸੀਗਾ ਕਿ ਅਸੀਂ ਦੋ ਦੋ ਕੁ ਦਿਨ ਚ ਗੱਲ ਕਰਦੇ ਹਾਂ ਕਿ ਸੀਐਮ ਸਾਹਿਬ ਕਿਤੇ ਬਾਹਰ ਦੌਰੇ ਤੇ ਗਏ ਹੋਏ ਆ, ਉਹਨਾਂ ਨਾਲ ਗੱਲ ਕਰਦੇ ਜੀ, ਇਹਦੇ ਬਾਰੇ ਵਿਚਾਰ ਕਰਦੇ ਹਾਂ ਆਪਾਂ।
ਨਹੀਂ, ਤੁਸੀਂ ਤੁਸੀਂ
ਪਰ ਸਾਨੂੰ ਹਾਲੇ ਤੱਕ ਕੋਈ ਵੀ ਮਤਲਬ ਕਿ ਕਿਧਰੋਂ ਵੀ ਸਾਨੂੰ ਕੋਈ ਰਾਹਤ ਦੀ ਨਹੀਂ ਗੱਲਬਾਤ ਲੱਗ ਰਹੀ ਸਾਨੂੰ
ਤੁਸੀਂ ਕਹਿ ਰਹੇ ਹੋ ਕਿ ਮੋਹਾਲੀ ਮੋਹਾਲੀ ਦੇ ਸਾਰੇ ਪੋਲੀਟੀਸ਼ੀਅਨ ਬਿਲਡਰ ਨੇ, ਐਮਐਲਏ ਸਾਹਿਬ ਨਾਲ ਗੱਲ ਕੀਤੀ, ਉਹ ਆਪ ਬਿਲਡਰ ਨੇ, ਲੱਗਦਾ ਕਿ ਕੋਈ ਗਲਤ ਨਹੀਂ ਜਾਊਗੀ?
ਜੀ। ਦੇਖੋ ਜੀ, ਗੱਲ ਤਾਂ ਹੁਣ ਸਾਡਾ ਜਦੋਂ ਅਸੀਂ ਪਿੰਡ ਇਕੱਠੇ ਹੋਏ ਆ, ਸਾਡੇ ਲੋਕਾਂ ਦੀ ਆਵਾਮ ਦੀ ਇੱਕ ਆਵਾਜ਼ ਹੈ, ਅਗਰ ਸਰਕਾਰ ਉਹਨੂੰ ਦਬਾਏਗੀ ਫਿਰ ਤਾਂ ਗਲਤ ਗੱਲ ਹੈ ਸਰਕਾਰ ਵਾਸਤੇ ਵੀ। ਹੁਣ ਇਹ ਸਾਡੀ ਇਕੱਲੇ ਪੰਚਾਇਤਾਂ ਦੀ ਕੋਈ, ਅਸੀਂ ਪੰਚਾਇਤਾਂ ਲਈ ਬਿਲਕੁਲ ਲੜਾਈ ਨਹੀਂ ਲੜ ਰਹੇ, ਸਾਡੀ ਪਿੰਡਾਂ ਦੀ ਲੜਾਈ ਹੈ, ਪਿੰਡਾਂ ਦੇ
ਪਿੰਡਾਂ ਦੀ ਹੋਂਦ
ਸਰਕਾਰ
ਲੋਕਾਂ ਦੀ।
ਬਚਾਉਣ ਲਈ।
ਸਰਕਾਰ ਸਹੀ ਹੈ ਗਲਤ ਨਹੀਂ ਦੇਖਦੀ, ਸਰਕਾਰ ਕੋਈ ਹੋਰ ਨੈਰੇਟਿਵ ਸੈੱਟ ਕਰ ਦੂਗੀ ਕਿ ਅਸੀਂ ਤਾਂ ਸ਼ਹਿਰ ਬਣਾ ਰਹੇ ਹਾਂ।
ਦੇਖੋ ਜੀ, ਜਿਹੜੀ
ਤੁਹਾਡਾ ਤੁਹਾਡਾ ਕੀ ਸਟੈਂਡ ਰਹੇਗਾ ਅੱਗੇ, ਕਿਉਂਕਿ ਜੇ ਨਹੀਂ ਹੁੰਦਾ ਨੋਟੀਫਿਕੇਸ਼ਨ ਆ ਗਈ, ਕੁਝ ਹੋਏਗਾ?
ਪਹਿਲੀ ਪਹਿਲੀ ਗੱਲ ਤਾਂ ਜੇ ਮੈਂ ਤੁਹਾਡੇ ਸਵਾਲ ਦਾ ਜਵਾਬ ਦੇ ਰਿਹਾ, ਪਹਿਲੀ ਗੱਲ ਜਿਹੜੀਆਂ ਪੰਚਾਇਤਾਂ ਉਹ ਵੀ ਇੱਕ ਲੋਕਲ ਬਾਡੀ ਸਰਕਾਰ ਹੁੰਦੀ ਹੈ ਜੀ, ਉਹ ਵੀ ਲੋਕਲ ਬਾਡੀ ਸਰਕਾਰ ਹੈ। ਉਹਨਾਂ ਨੂੰ ਪੁੱਛਣਾ ਜਾਂ ਉਹਨਾਂ ਨੂੰ ਆਪਣੇ ਉਹਨਾਂ ਨਾਲ ਰਾਬਤਾ ਕਰਨਾ ਇਹ ਸਰਕਾਰ ਦਾ ਸਭ ਤੋਂ ਜ਼ਰੂਰੀ ਪਹਿਲਾ ਕਦਮ ਹੋਣਾ ਚਾਹੀਦਾ ਸੀ, ਜਿਹੜਾ ਉਹਨਾਂ ਨੇ ਨਹੀਂ ਲਿੱਤਾ। ਤੇ ਅਗਲੀ ਗੱਲ ਜਿਹੜੀ ਤੁਸੀਂ ਸਵਾਲ ਕਰਿਆ ਕਿ ਸਰਕਾਰ ਦਾ ਹੋਰ ਕੋਈ ਹੋ ਸਕਦਾ ਪਲਾਨਿੰਗ ਹੋ ਸਕਦੀ, ਪਲਾਨਿੰਗ ਤਾਂ ਅਸੀਂ ਤੁਹਾਨੂੰ ਕਲੀਅਰ ਕਰਤੀ ਜੀ, ਪੂਰੇ ਪਿੰਡਾਂ ਨੇ ਕਲੀਅਰ ਕਰਤੀ ਕਿ ਸਾਡੀ ਪੰਚਾਇਤੀ ਜ਼ਮੀਨਾਂ ਦੀ ਪਲਾਨਿੰਗ ਹੈ, ਹੋਰ ਕੋਈ ਪਲਾਨਿੰਗ ਨਹੀਂ ਹੈਗੀ ਜੀ। ਸਾਡੀ ਅਵਾਰਡ ਮਨੀਆਂ ਦੀ ਪਲਾਨਿੰਗ ਹੈ, ਹੋਰ ਕੋਈ ਪਲਾਨਿੰਗ ਨਹੀਂ ਹੈਗੀ, ਕਿਉਂਕਿ ਹੋਰ ਹੋਰ ਵੀ ਬੜਾ ਕੁਝ।
ਨਾ ਤੁਹਾਡਾ ਹੁਣ ਅਗਲਾ ਕੀ ਐਕਸ਼ਨ ਹੋਊਗਾ? ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਕੋਈ ਸਰਕਾਰ ਨੂੰ ਕੋਈ ਅਲਟੀਮੇਟਮ ਦੇ ਰਹੇ ਹੋ, ਇਸ ਤੋਂ ਬਾਅਦ ਕੋਰਟ ਦੀ ਤੁਸੀਂ ਗੱਲ ਕੀਤੀ ਆ, ਕੋਈ ਸਰਕਾਰ ਨਾਲ ਸੰਘਰਸ਼ ਦਾ ਰਸਤਾ ਅਖਤਿਆਰ ਕਰੇਗਾ
ਅਗਲਾ ਐਕਸ਼ਨ
ਸੜਕਾਂ ਦੇ ਉੱਪਰੋਂ ਵੀ
ਹੈ?
ਦੇਖੋ ਜੀ, ਸੰਘਰਸ਼ ਤਾਂ ਹਾਂਜੀ
ਇੱਕ ਇੱਕ ਮੇਰਾ ਇੱਕ ਮੇਰਾ ਐਡ ਕਰ ਦੋ, ਮੈਂ ਬੈਂਕ ਦੇ ਨਾਲ ਸਵਾਲ ਇਹ ਹੈ, ਕੁਝ ਲੋਕਾਂ ਨਾਲ ਗੱਲ ਕਰਦੇ ਹੋ, ਉਹ ਕਹਿੰਦੇ ਕਿ ਅਸੀਂ ਪਿੰਡ ਸੀਗੇ, ਸਾਡਾ ਨਗਰ ਨਿਗਮ ਬਣ ਰਿਹਾ ਤੇ ਸਾਨੂੰ ਫਾਇਦਾ ਹੋਏਗਾ। ਤੁਸੀਂ ਸਰਪੰਚ ਹੋ ਸਾਰੇ, ਹੈ ਨਾ? ਹੁਣ ਕਿਉਂਕਿ ਸਰਪੰਚੀ ਦੀ ਇਲੈਕਸ਼ਨ ਹੋਵੇ, ਤੁਸੀਂ ਨਵੇਂ ਨਵੇਂ ਸਾਰੇ ਸਰਪੰਚ ਬਣੇ ਹੋ, ਹੁਣ ਨਗਰ ਨਿਗਮ 'ਚ ਉਸ ਐਡ ਹੋ ਜਾਂਦਾ ਹੈ, ਫਿਰ ਤੁਹਾਡੀ ਬੁੱਕਤ ਨਹੀਂ ਰਹੇਗੀ। ਇਹ ਵੀ ਇੱਕ ਰੀਜ਼ਨ ਹੈਗਾ ਕਿ ਜਦ ਤੁਹਾਡੀ ਬੁੱਕਤ ਨਹੀਂ ਰਹੇਗੀ ਤਾਂ ਨਗਰ ਨਿਗਮ ਜਾ ਕੇ ਤੇ ਕਾਉਂਸਲਰ ਨੂੰ ਜਾ ਕੇ ਪੁੱਛਣਗੇ ਸਾਰੇ, ਤੁਹਾਨੂੰ ਨਹੀਂ ਪੁੱਛੇਗਾ ਕੋਈ।
ਦੇਖੋ ਜੀ, ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ ਅਸੀਂ ਆਪਣੀ ਬੁੱਕਤ ਦੀ ਲੜਾਈ ਨਹੀਂ ਲੜ ਰਹੇ, ਅਸੀਂ ਪੰਚਾਇਤਾਂ ਦੀ ਬਿਲਕੁਲ ਲੜਾਈ ਨਹੀਂ ਲੜ ਰਹੇ।
ਹਾਂ,
ਅਸੀਂ ਨਹੀਂ ਕਹਿ ਰਹੇ ਕਿ ਅਸੀਂ ਸਰਪੰਚ ਸਾਡੀ ਸਰਪੰਚੀ ਚਲੇ ਜਾਊਗੀ, ਸਾਨੂੰ ਖਤਰਾ ਸਰਪੰਚੀ ਦਾ ਦੇਖੋ ਜੀ ਪੰਜ ਸਾਲ ਹੈ, ਸਾਲ ਨਿਕਲ ਗਿਆ, ਚਾਰ ਸਾਲ ਹੋਰ ਸੀ। ਪਰ ਸਾਡੀ ਲੜਾਈ ਇਹ ਹੈ, ਸਾਡਾ ਸੰਘਰਸ਼ ਇਹ ਹੈ ਕਿ ਜਿਹੜੇ ਹਾਲ ਪੁਰਾਣੇ ਮੋਹਾਲੀ 'ਚ ਪਿੰਡ ਜਿਹੜੇ ਪਏ ਹੋਏ ਆ ਉਹਨਾਂ ਦਾ ਹਾਲ ਹੈ, ਸਾਡਾ ਉਹ ਤੋਂ ਵੀ ਵੱਧ ਤੋਂ ਬੱਤਰ ਹਾਲ ਹੋ ਜਾਣਾ। ਅਸੀਂ ਮਤਲਬ ਇੰਨੇ ਜ਼ਿਆਦਾ ਪਛਤਾਵਾਂਗੇ। ਅੱਜ ਉਹ ਲੋਕ ਪਛਤਾ ਰਹੇ, ਸਾਨੂੰ ਖੁਦ ਕਹਿ ਰਹੇ ਆ ਕਿ ਤੁਸੀਂ ਨਾ ਪਾਓ। ਸਾਨੂੰ ਕੋਈ ਸਰਪੰਚੀ ਦਾ ਜਾਂ ਸਾਨੂੰ ਪੰਚਾਇਤਾਂ ਦਾ ਕੋਈ ਰੌਲਾ ਨਹੀਂ ਹੈ ਕਿ ਸਾਡੀਆਂ ਪੰਚਾਇਤਾਂ ਚਲੇ ਜਾਣਗੀਆਂ, ਸਾਡੇ ਪਿੰਡ ਨਾ ਚਲੇ ਜਾਣ। ਲੜਾਈ ਤਾਂ ਸਾਡੇ ਪਿੰਡਾਂ ਦੀ ਹੈ। ਤਿਹੱਤਰ ਪਿੰਡਾਂ ਜੀ ਮੋਹਾਲੀ ਦੇ ਵਿੱਚ, ਤਿਹੱਤਰਾਂ ਚੋਂ ਪੰਦਰਾਂ ਹੁਣ ਕੱਢਦੇ ਇਹਨਾਂ ਨੇ, ਪਿੰਡ ਰਹਿ ਕਿੱਥੇ ਗਏ? ਕਿਆ ਆਪਾਂ ਪਿੰਡਾਂ ਦੀ ਹੋਂਦ ਨੂੰ ਖਤਮ ਕਰਨਾ ਚਾਹੁੰਦੇ ਹਾਂ ਪੰਜਾਬ 'ਚ? ਜਦ ਕਿ ਪੰਜਾਬ ਜਿਹੜਾ ਹੈਗਾ ਜੀ ਉਹ ਪਿੰਡਾਂ ਦੇ ਸਿਰ ਤੇ ਪੰਜਾਬ ਵਸਿਆ ਸੀ, ਸ਼ਹਿਰੀਕਰਨ ਨਹੀਂ ਸੀਗਾ। ਕਿਆ ਅਸੀਂ ਸ਼ਹਿਰੀਕਰਨ ਕਰਕੇ ਆਪਣੇ ਪਿੰਡਾਂ ਨੂੰ ਬਰਬਾਦ ਕਰਨਾ ਚਾਹੁੰਦੇ ਹਾਂ? ਜਿਹੜਾ ਪੰਚਾਇਤੀ ਰਾਜ ਐਕਟ ਹੈ ਉਹਨੂੰ ਖਤਮ ਕਰਨਾ ਚਾਹੁੰਦੇ ਹਾਂ ਅਸੀਂ? ਕਿਆ ਸਰਕਾਰਾਂ ਪੰਚਾਇਤੀ ਰਾਜ ਐਕਟ ਨੂੰ ਖਤਮ ਕਰਕੇ ਸਿਰਫ ਸ਼ਹਿਰੀ ਜਿਹੜਾ ਤਰਜ਼ ਦੇ ਉੱਪਰ ਸਾਰਾ ਪੰਜਾਬ ਨੂੰ ਵਸਾਉਣਾ ਚਾਹੁੰਦੇ ਆ?
ਇਹਦੇ ਇਹਦੇ ਚ ਨਾ ਸਾਡਾ ਨਾ ਪੰਜਾਬ ਦਾ ਸੱਭਿਆਚਾਰ ਵੀ ਖਤਮ ਹੋ ਰਿਹਾ। ਹੁਣ ਜਿੱਦਾਂ ਸਾਡਾ ਨਗਰ ਨਿਗਮ ਚ ਪਿੰਡ ਆ ਗਏ, ਜਿਹਦੇ ਕੋਲ ਤਾਂ ਚਾਰ ਪੈਸੇ ਹੈਗੇ ਪਿੰਡ 'ਚ, ਉਹ ਆਪਣੀ ਬਾਹਰ ਸੈਕਟਰ 'ਚ ਕੋਠੀ ਲੈ ਲੂਗਾ ਜਾਂ ਫਲੈਟ ਲੈ ਲੂਗਾ। ਜਿਹੜੀ ਉਹਦੀ ਪਿੰਡ 'ਚ ਪ੍ਰਾਪਰਟੀ ਉਹਨਾਂ ਰੈਂਟ ਤੇ ਦੇ ਦੇਣੀ। ਫਿਰ ਬਾਹਰ ਦੇ ਲੋਕ, ਜਿਹੜਾ ਪੰਜਾਬ ਦਾ ਹਮੇਸ਼ਾ ਮੁੱਦਾ ਗਰਮਾਉਂਦਾ ਹੈ ਜੀ, ਬਾਹਰ ਦੇ ਆ ਗਏ, ਬਾਹਰ ਦੇ ਆ ਗਏ, ਉੱਥੇ ਲੋਕਾਂ ਨੇ ਬਾਹਰ ਦਿਆਂ ਨੇ ਵਸਣਾ। ਜਿਹੜੀ ਸਾਡੀ ਆਪਸੀ ਭਾਈ ਸਾਂਝ ਹੈਗੀ ਲੋਕਾਂ ਨਾਲ, ਉਹ ਖਤਮ ਹੁੰਦੀ ਜਾ ਰਹੀ ਹੈ ਜੀ।
ਤੁਸੀਂ ਇਹ ਦੱਸੋ ਵੀ ਤੁਹਾਡੇ ਵਿੱਚੋਂ ਕਿੰਨੇ ਜਿਹੜੇ ਸਰਪੰਚ ਨੇ ਆਮ ਆਦਮੀ ਪਾਰਟੀ ਵੱਲੋਂ ਚੁਣੇ ਗਏ?
ਅਸੀਂ ਜਿੰਨੇ ਵੀ ਸਰਪੰਚ ਹੈ ਜੀ,
ਮੇਰਾ ਖਿਆਲ ਹੈ ਸਾਰੀ ਆਮ ਆਦਮੀ ਪਾਰਟੀ ਵੱਲੋਂ ਚੁਣੇ।
ਫਿਰ ਤੁਸੀਂ ਤੁਸੀਂ ਆਪਣੀ ਹੀ ਸਰਕਾਰ ਨੂੰ ਇਸ ਗੱਲੋਂ ਨਹੀਂ ਮਨਾ ਪਾ ਰਹੇ ਕਿ ਤੁਹਾਨੂੰ ਇਹਦੇ ਤੋਂ ਬਾਹਰ ਕੱਢਿਆ ਜਾਵੇ?
ਸਾਰੀ ਆਮ ਆਦਮੀ ਪਾਰਟੀ ਦੇ ਸਰ। ਦੇਖੋ ਜੀ, ਚਲੋ ਇਹਦੇ ਬਾਰੇ ਵੀ ਗੱਲ ਕਰਦੇ ਹਾਂ ਤੁਹਾਡੇ ਨਾਲ।
ਕੀ ਤੁਸੀਂ ਕੀ ਤੁਸੀਂ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇਣ ਦੀ ਤਿਆਰੀ ਕਰ ਰਹੇ ਹੋ?
ਪਹਿਲਾਂ ਜਿਹੜੇ ਚੌਦਾਂ ਪੰਦਰਾਂ ਪਿੰਡਾਂ ਤੋਂ ਇਲਾਵਾ ਨਾ ਕੁੰਬੜਾ, ਸੋਹਾਣਾ, ਮੌਲੀ ਮਟੌਰ, ਸ਼ਾਹੀ ਮਾਜਰਾ, ਮਦਨਪੁਰ, ਇਹ ਪਿੰਡਾਂ ਦਾ ਪਹਿਲਾਂ ਹੀ ਬੁਰਾ ਹਾਲ ਹੈ। ਇਹ ਪਿੰਡਾਂ ਦੇ ਲੋਕ ਸਾਨੂੰ ਕਹਿ ਰਹੇ ਆ ਕਿ ਆਪਣੇ ਪਿੰਡ ਬਚਾ ਲਓ ਵੀ ਸਾਡੇ ਦਾ ਬੁਰਾ ਹਾਲ ਹੈ ਨਾ। ਇਹ ਤਰੱਕੀ ਥੋੜੀ ਹੈ, ਇਹ ਤਾਂ ਮਤਲਬ ਇੱਕ ਤਰ੍ਹਾਂ ਦੇ ਰਾਹ ਬੰਦ ਕਰਤੇ। ਸਾਨੂੰ ਇੱਕ ਇੱਕ ਤਾਂ ਇਸ ਚੀਜ਼ ਦਾ ਰੋਸ ਹੈ ਵੀ ਮੰਨ ਲਓ ਆਪਾਂ ਕਿਸੇ ਨੂੰ ਕਿਰਾਏ ਤੇ ਮਕਾਨ ਵੀ ਦਿੰਦੇ ਆ ਨਾ, ਉਹਨੂੰ ਵੀ ਆਪਾਂ ਨੋਟਿਸ ਦੇ ਦਿੰਦੇ ਆ ਵੀ ਤੂੰ ਛੇ ਮਹੀਨੇ ਬਾਅਦ, ਚਾਰ ਮਹੀਨੇ ਬਾਅਦ ਮਕਾਨ ਖਾਲੀ ਕਰ। ਸਾਡੀ ਨਾ ਕਿਸੇ ਨੇ ਪੰਚਾਇਤਾਂ ਤੋਂ ਕੁਝ ਮੰਗ ਪੱਤਰ ਮੰਗੇ ਆ ਵੀ ਰਾਜੀਨਾਮਾ ਕੁਝ ਵੀ, ਨਾ ਸਾਨੂੰ ਕੋਈ ਇਹਦੇ ਬਾਰੇ ਕੋਈ ਜਾਣਕਾਰੀ ਦਿੱਤੀ ਗਈ। ਇੱਕ ਦਿਨ ਪਹਿਲਾਂ ਸਭ ਨੂੰ ਪਤਾ ਹੀ ਹੈ, ਸਾਰੀਆਂ ਗੱਲਾਂ ਵੀਰਾਂ ਨੇ ਪਹਿਲਾਂ ਦੱਸਿਆ ਹੀ ਹੈ। ਇਹ ਅਠਾਈ ਤਰੀਕ ਨੂੰ ਇਹ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਅਨਾਉਂਸ ਕਰਦੇ ਆ, ਉਤੋਂ ਅਗਲੇ ਦਿਨ ਫਿਰ ਇਹ ਆ ਜਾਂਦੀ ਹੈ ਨੋਟਿਸ ਵੀ ਤੁਹਾਡੇ ਜਿਹੜੇ ਪੰਦਰਾਂ ਪਿੰਡ ਹੈ ਕਾਰਪੋਰੇਸ਼ਨ 'ਚ ਆ ਗਏ। ਤੇ ਜਿਹੜੇ
ਹਾਂ
ਮੇਰਾ ਸਵਾਲ ਇਹ ਹੈ ਮੇਰਾ ਸਵਾਲ ਇਹ ਹੈ ਕੀ ਆਪਾਂ ਆਮ ਆਦਮੀ ਪਾਰਟੀ ਦੇ ਤੁਸੀਂ ਚੁਣੇ ਹੋਏ ਨੁਮਾਇੰਦੇ ਹੋ, ਤੁਸੀਂ ਸਰਪੰਚ ਹੋ, ਤੁਹਾਡੀ ਹੀ ਸਰਕਾਰ ਨਹੀਂ ਸੁਣ ਰਹੀ।
ਆਪਣੇ ਮੇਅਰ ਨੇ, ਇਹਨਾਂ ਨੇ ਬਹੁਤ ਵਾਰ ਬਿਆਨ ਦਿੱਤੇ। ਹਾਂਜੀ, ਹਾਂ,
ਦੇਖੋ ਜੀ, ਜੇ ਸਰਕਾਰ, ਗੱਲ ਇਹ ਹੈ ਜੀ, ਅਸੀਂ ਉੱਥੇ ਉੱਥੇ ਹੀ ਆ ਰਹੇ ਹਾਂ, ਤੁਹਾਡੇ ਸਵਾਲ
ਕੀ ਅਗਲੇ ਦਿਨ ਸਟੇ ਨਹੀਂ ਲੈ ਸਕਦੇ ਤੁਸੀਂ? ਜਾ ਕੇ ਹਾਈ ਕੋਰਟ ਅਪੀਲ ਤਾਂ ਕਰਦੇ ਰਿਟ।
ਉੱਥੇ।
ਤੇ ਆ ਰਹੇ ਹਾਂ ਵੀ ਜੇ
ਕੱਲ ਤਾਂ ਨੋਮੀਨੇਸ਼ਨਾਂ ਭਰੀਆਂ ਹੋਈਆਂ, ਅਲਾਟ ਹੋਏ ਨੇ ਬਲਾਕ ਸੰਮਤੀ ਤਾਂ
ਪਹਿਲਾਂ ਮੈਂ ਇਹਨਾਂ ਦਾ ਜਵਾਬ ਦਿੰਦਾ, ਇਹਨਾਂ ਦੀ ਗੱਲ ਦਾ, ਇਹਨਾਂ ਸਵਾਲ ਦਾ ਜਵਾਬ ਇਹ ਹੈ ਕਿ ਅਸੀਂ ਬਿਲਕੁਲ ਜੀ ਆਮ ਆਦਮੀ ਪਾਰਟੀ ਵੱਲੋਂ ਹੀ ਇਲੈਕਸ਼ਨ ਲੜਿਆ, ਉਹਨਾਂ ਵੱਲੋਂ ਹੀ ਅਸੀਂ ਜਿਹੜੇ ਇਲੈਕਸ਼ਨ ਲੜ ਕੇ ਅਸੀਂ ਸਰਪੰਚ ਬਣੇ ਆ ਤੇ ਸਰਕਾਰ ਦੀ ਹਮਾਇਤ ਕੀਤੀ ਅੱਜ ਤੱਕ। ਪਰ ਹੁਣ ਗੱਲ ਇਹ ਹੈਗੀ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਇਕੱਠ ਕੀਤੇ ਸਾਰੇ ਸਰਪੰਚਾਂ ਨੇ, ਕਿ ਇਹ ਜਿਹੜੇ ਸਾਡੇ ਪਿੰਡ ਹੈ ਕਾਰਪੋਰੇਸ਼ਨ ਚ ਆ ਗਏ। ਜਦੋਂ ਜਿਹਨਾਂ ਲੋਕਾਂ ਨੇ ਸਾਨੂੰ ਵੋਟ ਪਾ ਕੇ ਸਾਨੂੰ ਨੁਮਾਇੰਦੇ ਬਣਾਇਆ, ਸਾਨੂੰ ਉਹਨਾਂ ਨੇ ਮੂਹਰੇ ਕੀਤਾ ਹੈ, ਅੱਜ ਉਹਨਾਂ ਦੀ ਆਵਾਜ਼ ਇਹ ਹੈ ਕਿ ਜਿਹੜੇ ਸਾਡੇ ਪਿੰਡ ਹੈ ਕਾਰਪੋਰੇਸ਼ਨ 'ਚ ਨਹੀਂ ਜਾਣੇ ਚਾਹੀਦੇ। ਫਿਰ ਅਸੀਂ ਆਪਣੇ ਵੋਟਰਾਂ ਦੀ, ਜਿਹੜੇ ਸਾਨੂੰ ਲੋਕਾਂ ਨੇ ਨੁਮਾਇੰਦੇ ਬਣਾਇਆ, ਜਿਨ੍ਹਾਂ ਨੇ ਸਰਪੰਚ ਚੁਣਿਆ ਹੈ, ਕਿਆ ਅਸੀਂ ਉਹਨਾਂ ਦੀ ਸੁਣੀਏ ਜਾਂ ਸਰਕਾਰ ਦੀ ਸੁਣੀਏ? ਅਸੀਂ ਸਰਕਾਰ ਦੀਆਂ ਚੰਗੀਆਂ ਨੀਤੀਆਂ 'ਚ ਸਰਕਾਰ ਦੇ ਨਾਲ ਹੈ, ਪਰ ਜਿੱਥੇ ਸਰਕਾਰ ਸਾਡੇ ਪਿੰਡਾਂ ਨੂੰ, ਸਾਡੇ ਪਿੰਡਾਂ ਦੇ ਲੋਕਾਂ ਨੂੰ ਦੱਬਣ ਦੀ, ਕੁਚਲਣ ਦੀ ਕੋਸ਼ਿਸ਼ ਕਰੂਗੀ, ਫਿਰ ਅਸੀਂ ਪਿੰਡ ਦੇ ਨਾਲ।
ਠੀਕ।
ਬਿਲਕੁਲ ਜੀ,
ਸਾਰੇ ਬੈਠੇ ਆਂ ਜੀ, ਸਾਰੇ ਸਰਪੰਚ ਬੈਠੇ ਆਂ ਜੀ। ਅਸੀਂ ਤਾਂ ਇਹੀ ਗੱਲ ਕਰਦੇ ਆਂ ਜੀ, ਅਸੀਂ ਆਮ ਆਦਮੀ ਪਾਰਟੀ ਦੇ ਸਰਪੰਚ ਆਂ, ਚੁਣੇ ਹੋਏ ਆਂ, ਪਾਰਟੀ ਨਾਲ ਖੜੇ ਆਂ। ਸਰਦਾਰ ਕੁਲਵੰਤ ਸਿੰਘ ਐਮਐਲਏ ਦੇ ਦੇ ਨਾਲ ਹੀ ਅਸੀਂ, ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਆਪਣੇ ਮੁੱਖ ਮੰਤਰੀ ਹੈ, ਅਸੀਂ ਉਹਨਾਂ ਤੋਂ ਬਾਹਰ ਨਹੀਂ ਹੈਗੇ। ਪਰ ਸਾਨੂੰ ਥੋੜਾ ਜਿਹਾ ਦੁੱਖ ਇਸ ਗੱਲ ਦਾ ਵੀ ਅਸੀਂ ਉਹਨਾਂ ਨਾਲ ਰਹੇ ਹਾਂ, ਘਰ ਤੋਂ ਬੰ- ਪਿੰਡਾਂ ਚੋਂ ਚੱਕ ਚੱਕ ਕੇ ਘਰਾਂ 'ਚ ਵੋਟਾਂ ਪਵਾਈਆਂ ਅਸੀਂ। ਮੰਨ ਲਓ ਕੋਈ ਹੈਂਡੀਕੈਪ ਸੀਗਾ, ਮਤਲਬ ਬਹੁਤ ਸ਼ੌਂਕ ਨਾਲ। ਪਰ ਅਸੀਂ ਮਾਨ ਸਾਹਿਬ ਤੋਂ ਹੀ ਗੁਜ਼ਾਰਿਸ਼ ਕਰਦੇ ਹਾਂ ਵੀ ਸਾਡੇ ਨਾਲ ਇਹ ਧੱਕਾ ਨਾ ਕਰੋ ਜੋ ਤੁਸੀਂ ਇੱਕ ਲਖਤ ਕਰਤੇ ਆ ਬਿਨਾਂ ਜਾਣਕਾਰੀ ਤੋਂ। ਤੇ ਗੱਲ ਇਹ ਹੈ ਜੀ, ਬਾਕੀ ਸਾਨੂੰ ਪਿੰਡ ਵਾਲਿਆਂ ਨੇ ਚੁਣਿਆ, ਪਿੰਡ ਵਾਲੇ ਸਰਪੰਚਾਂ ਤੱਕ ਆਉਂਦੇ ਆ, ਅਸੀਂ ਐਮਐਲਏ ਤੱਕ ਗਏ ਆ। ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਨੂੰ ਦੋ ਦਿਨਾਂ ਦੇ ਅੰਦਰ ਤੁਹਾਡਾ ਹੱਲ ਕਰਦੇ ਆ, ਕਿ ਤੁਸੀਂ ਕੋਰਟ 'ਚ ਇੰਨੇ ਕੇਸ ਪਾ ਲਓ, ਹਨਾ। ਤੇ ਅਸੀਂ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ ਤੇ ਸਰਕਾਰ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਨਾਲ ਇਦਾਂ ਨਾ ਕਰਿਆ ਜਾਵੇ। ਪਿੰਡ ਵਾਸੀਆਂ ਨੇ ਸਾਨੂੰ ਚੁਣਿਆ, ਉਹਨਾਂ ਤੋਂ ਸਾਡੇ ਤੋਂ ਬਹੁਤ ਆਸਾਂ ਨੇ। ਇੱਕ ਸਾਲ ਹਜੇ ਹੋਇਆ, ਅਸੀਂ ਕੰਮ ਕਰ ਵੀ ਰਹੇ ਹਾਂ। ਤੇ ਬਾਕੀ ਗੱਲ ਇਹ ਹੈ ਜੀ, ਜੇ ਨਾ ਹੁਣ ਸਾਡਾ ਇੱਕ ਦੋ ਦਿਨ ਚ ਕੋਈ ਰਿਜ਼ਲਟ ਆਇਆ, ਸਰਕਾਰ ਨਾ ਸਾਡੇ ਨਾਲ ਖੜੀ, ਤੇ ਅਸੀਂ ਦਸ ਤਰੀਕ ਨੂੰ ਸੋਹਾਣਾ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਦੇ ਬਾਹਰ ਆਪਣਾ ਧਰਨਾ ਲੱਗਿਆ ਜੀ। ਚੌਦਾਂ ਪਿੰਡ, ਚੌਦਾਂ ਪਿੰਡ ਕੀ, ਉਸ ਤੋਂ ਇਲਾਵਾ ਹੋਰ ਵੀ ਜਿਹੜੇ ਪਿੰਡ ਨੇ ਉਹ ਵੀ ਸਾਡੇ ਨਾਲ ਆਣੇ ਨੂੰ, ਹਲਕੇ ਦੇ ਬਹੱਤਰ ਤਿਹੱਤਰ ਪਿੰਡ ਨੇ ਸਾਡੇ ਮੋਹਾਲੀ ਦੇ, ਉਹ ਸਾਰੇ ਸਾਡੇ ਨਾਲ ਖੜੇ ਆ। ਉਹ ਕਹਿੰਦੇ ਚਲੋ ਪੰਦਰਾਂ ਪਿੰਡਾਂ ਦਾ ਹੀ ਮਸਲਾ ਹੈਗਾ ਇਹ, ਅਸੀਂ ਵੈਸੇ ਵੀ ਤੁਹਾਡੇ ਨਾਲ ਹੈ। ਧਰਨਾ ਸਾਡਾ ਬਿਲਕੁਲ ਸ਼ਾਂਤੀਪੂਰਵਕ ਰਹੂਗਾ ਤੇ ਸੜਕਾਂ ਤੇ ਅਸੀਂ ਉਤਰਾਂਗੇ ਜੀ ਫਿਰ ਆਪਣਾ ਦਸ ਤਰੀਕ ਨੂੰ, ਦਿਨ ਮੇਰੇ ਖਿਆਲ ਬੁੱਧਵਾਰ ਹੈ ਜੀ ਉਸ
ਅਸੀਂ ਸੁਨੇਹਾ
ਚੌਦਾਂ ਨੂੰ ਇਲੈਕਸ਼ਨ ਆ, ਤੁਹਾਡੇ ਧਰਨੇ ਦਾ ਅਸਰ ਨਹੀਂ ਪਊਗਾ, ਤੁਹਾਡੀ ਪਾਰਟੀ ਨੂੰ ਨੁਕਸਾਨ ਨਹੀਂ ਹੋਊਗਾ ਆਪ?
ਤੇ ਉਹਦਾ ਵਿਰੋਧ ਕਰਾਂਗੇ। ਦੇਖੋ ਜੀ, ਹੁਣ ਜਦ ਸਾਡੇ ਪਿੰਡਾਂ ਦਾ ਹੀ ਨੁਕਸਾਨ ਹੋ ਰਿਹਾ ਜੀ, ਹਨਾ ਜੀ, ਸਾਡੀ ਹੋਂਦ ਖਤਮ ਕਰ ਰਹੇ ਆ।
ਅਸੀਂ ਤਾਂ ਜੀ ਆਪਣੇ ਪਿੰਡ ਦੇ ਵਜੂਦ ਲਈ ਖੜਨਾ ਹੈ ਇਲੈਕਸ਼ਨ ਦੀ ਗੱਲਾਂ
ਬਸ।
ਪਾਰਟੀ ਬਾਅਦ ਚ ਹੀ, ਪਹਿਲਾਂ ਸਾਡਾ ਪਿੰਡ।
ਜੇ ਸਾਡਾ ਪਿੰਡ ਦੀ ਵਜੂਦ ਹੀ ਨਹੀਂ ਸਾਡਾ ਰਿਹਾ ਤਾਂ ਅਸੀਂ ਇਲੈਕਸ਼ਨ ਨੂੰ ਵੀ ਕੀ ਕਰਾਂਗੇ? ਸਾਡੇ ਪਿੰਡ ਦੇ ਵਿੱਚ ਚੁਣੇ ਹੋਏ ਨੁਮਾਇੰਦਿਆਂ ਨੂੰ ਹੀ ਨਹੀਂ ਇਸ ਗੱਲ ਦਾ ਇਤਲਾਹ ਹੈ ਕਿ ਹਾਂ ਸਾਡਾ ਹੋ ਕੀ ਰਿਹਾ, ਤੇ ਅਸੀਂ ਅੱਗੇ ਇਲੈਕਸ਼ਨ 'ਚ ਕਰੂੰਗੇ ਵੀ ਕੀ? ਜਦ ਤੱਕ ਸਰਕਾਰ ਸਾਡੇ ਕੇਸ ਦੀ ਸੁਣਵਾਈ ਨਹੀਂ ਕਰਦੀ, ਅਸੀਂ ਜਦ ਤੱਕ ਸਰਕਾਰ ਦੇ ਖਿਲਾਫ ਵੀ ਕੋਰਟ ਵਿੱਚ ਵੀ ਆਪਣੀ ਪਟੀਸ਼ਨ ਦਾਇਰ ਕਰੀ ਹੋਈ ਹੈ ਤੇ ਸਰਕਾਰ ਖਿਲਾਫ ਵੀ ਧਰਨਾ ਲਾਉਣ ਲਈ ਮਜਬੂਰ ਹੈ।
ਧੋਖਾ ਹੋਇਆ ਤੁਹਾਡੇ ਨਾਲ?
ਧੋਖਾ ਧੋਖਾ ਤਾਂ ਇਹ ਹੈ ਜੀ।
ਕੋਈ ਸਾਨੂੰ ਕੁਛ ਨਹੀਂ ਇਤਲਾਹ ਦਿੱਤੀ ਗਈ।
ਹਾਂ ਵੀਰ ਜੀ ਕ- ਸਹੀ ਕਹਿ ਰਹੇ ਹੈ, ਸਾਰਿਆਂ ਨੇ ਬਾਰ-ਬਾਰ ਗੱਲ ਕਰੀ ਹੈ। ਇਹ ਸਾਨੂੰ ਤਾਂ ਇਹ ਵੀ ਜੇ ਇਹ ਕੰਮ ਕਰਨਾ ਹੀ ਸਾ ਸਾਲ ਪਹਿਲਾਂ ਹੀ ਕਰ ਦਿੰਦੇ, ਇਲੈਕਸ਼ਨ ਕਿਉਂ ਕਰਾਏ ਸ- ਸਾਲ ਬਾਅਦ? ਹੁਣ ਵੀ ਤਾਂ ਇੱਕ ਲੱਖ ਤਾਂ ਆਪਣੀ ਮਰਜ਼ੀ ਕਰੀ ਹੈ, ਇਹ ਸਾਲ ਪਹਿਲਾਂ ਹੀ ਕਰ ਲੈਂਦੇ ਮਰਜ਼ੀ ਆਪਣੀ।
ਸਾਨੂੰ ਕਹਿੰਦੇ ਜ਼ਿਲ੍ਹਾ ਪ੍ਰੀਸ਼ਦ ਹੈ, ਬਲਾਕ ਸੰਮਤੀ, ਸੇਮ ਡੇ ਅਠਾਈ ਤਰੀਕ ਦੀ ਨੋਟੀਫਿਕੇਸ਼ਨ ਦੇ ਵਿੱਚ ਅਸੀਂ ਆਪਣੇ ਪਿੰਡ ਤਿਆਰੀ ਕਰ ਰਹੇ ਹਾਂ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀ। ਸੇਮ ਡੇ ਸ਼ਾਮ ਨੂੰ ਸਾਨੂੰ ਨੋਟਿਸ ਮਿਲਦਾ ਕਿ ਤੁਹਾਡੇ ਪਿੰਡ ਨਗਰ ਨਿਗਮ ਚ ਆ ਗਏ। ਤੁਸੀਂ ਦੱਸੋ ਵੀ ਇਹ ਸਾਡੇ ਨਾਲ ਖਿਲਵਾੜ ਹੈ ਤੇ ਕੀ ਹੈ ਇਹ? ਸਾਨੂੰ ਇੱਕ ਹਨੇਰੇ ਦੇ ਵਿੱਚ ਰੱਖ ਕੇ ਸਾਡੇ ਉੱਤੇ ਉਹ ਫਤਵਾ ਠੋਕਿਆ ਗਿਆ ਜਿਹਦੀ ਸਾਨੂੰ ਬਿਲਕੁਲ ਉਮੀਦ ਨਹੀਂ ਸੀਗੀ। ਸਾਡੇ ਤੇ ਉਹ ਫਤਵਾ ਲਾਤਾ ਕਿ ਹਾਂਜੀ ਵੀ ਤੁਸੀਂ ਹੁਣ ਨਗਰ ਨਿਗਮ ਵਾਲੇ ਚ ਆ ਗਏ ਹੋ ਤੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਬਿਲਕੁਲ ਬਾਹਰ ਹੋ ਚੁੱਕੇ ਨੇ। ਸਾਨੂੰ ਕੋਈ ਨੋਟੀਫਿਕੇਸ਼ਨ ਨਹੀਂ, ਕੋਈ ਇਤਲਾਹ ਨਹੀਂ, ਕੋਈ ਇਤਰਾਜ਼ਨਾਮਾ ਨਹੀਂ, ਜਿਹਦਾ ਹੀ ਸਾਨੂੰ ਮਨ ਦੇ ਵਿੱਚ ਸਾਡੇ ਬਹੁਤ ਇਹਦਾ ਗਲਤ ਅਸਰ ਪੈ ਰਿਹਾ ਸਾਡਾ। ਅਸੀਂ ਪਾਰਟੀ ਨਾਲ ਖੜੇ ਸੀ, ਪਾਰਟੀ ਨਾਲ ਹੀ ਖੜੇ ਤੇ, ਪਰ ਸਾਡੀ ਪਾਰਟੀ ਵੱਲੋਂ ਸਾਡੀ ਸੁਣਵਾਈ ਨਹੀਂ ਹੈ। ਸਾਡੀ ਗੁਜ਼ਾਰਿਸ਼ ਹੈ ਇੱਕ ਦੋ ਦਿਨ ਦੇ ਵਿੱਚ ਸੀਐਮ ਸਾਹਿਬ, ਐਮਐਲਏ ਸਾਹਿਬ ਨੂੰ ਵੀ ਕਿ ਸਾਡੇ ਦੋ ਦਿਨ ਦੇ ਵਿੱਚ ਮਸਲਾ ਹੱਲ ਹੁੰਦਾ ਤਾਂ ਬਹੁਤ ਵਧੀਆ ਏ, ਅਗਰ ਨਹੀਂ ਹੁੰਦਾ ਤਾਂ ਸਾਨੂੰ ਮਜਬੂਰਨ ਦਸ ਤਰੀਕ ਨੂੰ ਧਰਨੇ ਦੇਣ ਲਈ ਮਜਬੂਰ ਹੋਣਾ ਪਊਗਾ, ਜਿਹਦੇ ਨਾਲ ਸਾਡੇ ਪੰਦਰਾਂ ਪਿੰਡ ਤਾਂ ਹੈ ਹੀ ਹੈ, ਮੋਹਾਲੀ ਦੇ ਬਾਕੀ ਪੰਚਾਇਤਾਂ ਵੀ, ਸਰਪੰਚ ਵੀ ਸਾਡੇ ਨਾਲ ਉਸ ਧਰਨੇ ਦੇ ਉਸ ਮੋਰਚੇ 'ਤੇ ਸਾਡਾ ਸਾਥ ਦੇਣ।